ਜਿੱਤ ਗਏ ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ।
ਜਿੱਤ ਗਏ, ਜਿੱਤ ਗਏ ਬਾਈ, ਜਿੱਤ ਗਏ। ਇਹ ਤਾਂ ਬਾਹਰ ਕੀ ਲਾਈ ਜਾਂਦਾ ਪਾਣੀ। ਚੱਲ ਉਹ ਕਿਵੇਂ ਆ ਖਾਲਸਾ?
ਠੀਕ ਹੈ ਜੀ। ਹੋਰ ਲੀਡਰੋ ਕਿਵੇਂ ਹੋ?
ਆ ਤੇਰੇ ਕੋਲ ਹੀ ਆਇਆ ਸੀ, ਆ ਜਾ। ਪਤਾ ਹੀ ਹੈ, ਕਰੋ ਕਿਰਪਾ ਇਤਕੀ।
ਕਿਰਪਾ ਕਰ ਦੂਗਾ ਵਾਹਿਗੁਰੂ, ਕਰਨ ਵਾਲਾ ਅਸੀਂ ਕੌਣ ਆ ਕਿਰਪਾ ਵਾਲੇ। ਹੋਰ
ਹੋਰ ਵਧ ਗਿਆ, ਕਰਿਓ ਵੋਟਾਂ ਦੀ ਸਪੋਰਟ, ਮੈਂ ਤਾਂ ਹੀ ਆਇਆ ਤੁਹਾਡੇ ਕੋਲੇ।
ਵੋਟਾਂ ਦੀ ਕਰ ਦਿਆਂਗੇ ਬਾਈ। ਗਏ ਸੀ ਭਰਾਵਾ, ਬੇਕ ਬੰਦਾ ਮੂੰਹ ਟੱਡ ਲੈਂਦਾ।
ਹੂੰ ਯਾਰਾ ਤਾਂ ਆਪਣੀਆਂ ਵੋਟਾਂ ਆਈਆਂ, ਮੂੰਹ ਟੱਟਣ ਵਾਲੀਆਂ, ਇਹਦੇ ਚ ਕੀ ਗੱਲਾਂ ਹੈਗੀਆਂ।
ਹੁਣ ਵੋਟਾਂ ਤਾਂ ਆਵਾਂ ਬਈ, ਅਗਲਾ ਕਹਿ ਦਿੰਦਾ ਇਹ ਤਾਂ ਤੁਸੀਂ ਵੋਟਾਂ ਪਵਾ ਦਿੰਦੇ ਹੋ, ਗਾਂਹ ਵਾਲੇ ਉੱਡ ਜਾਂਦੇ ਆ, ਸਾਡੇ ਕੰਮ ਨਹੀਂ ਹੁੰਦੇ, ਦੱਸ ਕੀ ਕਰਗੇ।
ਫਿਰ ਹੁਣ ਕੀ ਚਾਹੁੰਦੇ ਆ?
ਹੁਣ ਵਿੱਚ ਤਾਂ ਬਈ ਇਹੋ ਜਿਹੇ ਬੰਦੇ ਜਿਹੜੇ ਦਾਰੂ ਪੀ ਕੇ ਵੋਟ ਪਾ ਦਿੰਦੇ ਆ, ਪਾ ਦਿੰਦੇ ਆ।
ਪਾ ਦੇ ਬਾਈ, ਪਾ ਦੇ।
ਹੁਣ ਜਿਹੜੀਆਂ ਘਰੇ ਬੁੜੀਆਂ ਬੈਠੀਆਂ ਉਹਨੂੰ ਤਾਂ ਦਾਰੂ ਵੀ ਨਹੀਂ ਪੀਂਦੀਆਂ ਹਨਾ, ਤੇ ਹੁਣ ਉਹ ਤਾਂ ਭਰਾਵਾ ਝਾਂਕ ਕਰ ਦੇਣਾ ਪੈਸਿਆਂ ਦੀ।
ਹਾਂ ਹਾਂ ਹਾਂ, ਚੱਲ ਦੇ ਦਾਂਗੇ ਆਪਾਂ, ਕੀ ਮੰਗਦੀਆਂ ਫਿਰ?
ਉਹ ਯਾਰ ਮੇਰੀ ਗੱਲ ਸੁਣ ਬਾਈ ਹਨਾ, ਹੁਣ ਚਲੋ ਤੁਹਾਡਾ ਤਾਂ ਹੁਣ ਵੱਡਾ ਕੰਮ ਆ, ਲੀਡਰਾਂ ਦੇ ਕੰਮ ਵੱਡੇ ਹੁੰਦੇ ਆ ਹਨਾ।
ਉਹ ਵੱਡੇ ਦਾ ਕਿਹੜੇ ਆ, ਇਸ ਤਾਂ ਤੁਹਾਡੇ ਸਿਰ ਤੇ ਆ ਭਰਾ।
ਉਹ ਫਿਰ ਉਹੀ ਤੈਨੂੰ ਕਹਿਣਾ,
ਐਤਕੀ ਪੰਗਾ ਲੈ ਲਿਆ, ਝੂਲ ਚੋਕੜਾ ਉਹ ਸਾਡੀਆਂ, ਇਸ ਤਾਂ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਆ।
ਉਹਦਾ ਪਤਾ ਕੀ ਆ, ਹਰੇਕ ਬੁੜੀ ਇਹ ਕਹਿ ਦਿੰਦੀ ਆ ਕਿ ਤੁਸੀਂ ਤਾਂ ਮੂੰਹ ਜਦੋਂ ਵੋਟਾਂ ਹੁੰਦੀਆਂ ਉਦੋਂ ਮੂਹਰੇ ਆ ਜਾਂਦੇ ਹੋ, ਮਗਰੋਂ ਸਾਡੀ ਬਾਤ ਨਹੀਂ ਪੁੱਛਦੇ। ਭਰਾਵਾ ਪੈਸੇ ਭਾਲਦੇ ਆ ਲੋਕ, ਦੱਸ ਕਿਵੇਂ ਕਰਨਾ।
ਪੈਸੇ ਦੇ ਦਿਆਂਗੇ, ਵੋਟਾਂ ਪਾਉਣਗੇ, ਪੈਸੇ ਦੇ ਦਿਆਂਗੇ ਆਪਾਂ।
ਵੋਟਾਂ ਪਵਾ ਦੂੰਗਾ, ਵੇਖ ਲਾ।
ਯਾਰ ਆਪਾਂ ਭਾਈ ਨੇ ਤੇਰੇ ਨਾਲ ਜ਼ਬਾਨ ਕਰ ਲਈ, ਠੀਕ ਹੈ, ਤੇਰੇ ਹੱਥ 'ਚ ਨਾ ਲੈ ਵੋਟਾਂ ਉਹਨਾਂ ਨੂੰ ਕ- ਕਹਾ ਤੇ ਪੈਸੇ ਦੇ ਦਿੰਦੇ ਆਪਾਂ, ਹਜ਼ਾਰ ਰੁਪਇਆ ਵੋਟ ਲੈ ਲਾਂਗੇ
ਠੀਕ ਆ। ਹੂੰ ਹਾਂ ਬਸ ਹਜ਼ਾਰ ਦੀ ਵੀ ਲੋੜ ਨਹੀਂ, ਪੰਜ ਸੱਤ ਸੌ 'ਚ ਹੀ ਚੱਲ ਜਾਂਦਾ ਹੁੰਦਾ ਕੰਮ। ਕੋਈ ਨਾ ਫਿਰ ਤੂੰ ਆ ਜੀ ਸ਼ਾਮ ਨੂੰ, ਤੈਨੂੰ ਦੱਸ ਦਿਆਂਗੇ।
ਬਸ। ਕਾਰਨ ਕੀ ਹੈ ਵੀ ਆਪਾਂ ਹਰਨਾ ਨਹੀਂ ਚਾਹੀਦਾ।
ਬੰਦਾ ਨਹੀਂ ਤੇਰਾ ਬੰਦਾ, ਮੇਰੀ ਪਿੰਡ ਪਿੰਡ ਦੀ ਜ਼ਿੰਮੇਵਾਰੀ ਆ, ਮੈਂ ਆਪਦੇ ਪਿੰਡ ਚੋਂ ਤੇਰੇ ਨਾਲ ਵੋਟਾਂ ਵਧਾ ਦੂੰ।
ਤੇਰੇ ਪਿੰਡ ਦਾ ਹੀ ਕਹਿਣਾ ਮੈਂ, ਤੇਰੇ ਪਿੰਡ ਦੇ ਵਿੱਚੋਂ ਲੀਡ ਦਵਾ ਦੇ ਸਾਨੂੰ, ਠੀਕ ਹੈ?
ਹਾਂ ਹਾਂ, ਮੇਰੇ ਪਿੰਡ ਚੋਂ ਲੀਡ ਹੋ ਜੂਗੀ ਤੁਹਾਡੀ, ਵੋਟਾਂ ਵਧਾ ਦੂੰ ਤੇਰੀਆਂ।
ਹਾਂ ਠੀਕ ਹੈ। ਤੇ ਮੈਂ ਤੇਰੇ ਕੋਲੇ ਫਿਰ ਕਦੋਂ ਆਵਾਂ ਦੱਸ?
ਹੂੰ ਬਸ ਚਾਰ ਪੰਜ ਕੁ ਵਜੇ ਆ ਜੀ, ਪੰਜ ਕੁ ਵਜੇ।
ਪੰਜ ਕੁ ਵਜੇ? ਚੱਲ ਮੈਂ ਪੈਸੇ ਲੈ ਕੇ ਆਊਂ ਤੇ ਨਾਲ ਦੀ ਨਾਲ ਕਰਵਾ ਦੇ ਕੰਮ।
ਕੋਈ ਦਿੱਕਤ ਨਹੀਂ। ਬਸ ਇਹ ਪਤਾ ਕੀ ਹੈ, ਜਦੋਂ ਕੱਲ ਨੂੰ ਵੋਟਾਂ ਹੁੰਦੀਆਂ, ਜਿਹੜੇ ਬੰਦੇ ਨੇ ਤਾਂ ਬਿਨਾਂ ਪੈਸਿਆਂ ਤੋਂ ਪਾਉਣੀਆਂ, ਉਹ ਤਾਂ ਬਾਰਾਂ ਵਜੇ ਤੋਂ ਪਹਿਲਾਂ ਹੀ ਭੁਗਤਾ ਜੂ ਆਪਦਾ।
ਹਾਂ, ਉਹ ਤਾਂ ਪਕਤਾ ਜਾਂਦੇ ਆ।
ਜਿਹੜਾ ਕੋਈ ਮੇਰੇ ਵਰਗਾ ਪੈਸਿਆਂ ਦੀ ਝਾਕ 'ਚ ਬੈਠਾ ਹੁੰਦਾ, ਉਹ ਤਾਂ ਬਾਰਾਂ ਵਜੇ ਤੱਕ ਦੋ ਵਜੇ ਤੱਕ ਵੇਟ ਕਰਦਾ।
ਉਹ ਮੈਨੂੰ ਆਏ ਐ ਵੀ ਅੱਜ ਦਾ ਦਿਨ ਹੈ, ਕੱਲ ਨੂੰ ਵੋਟਾਂ ਪੈਣਗੀਆਂ, ਅੱਜ ਦਾ ਅੱਜ ਦਾ ਦਿਨ ਹੀ ਹੈ ਜਿਹੜਾ ਜ਼ੋਰ ਲੱਗ ਗਿਆ।
ਹਾਂ ਕੱਲ ਨੂੰ ਪੈਣਗਾ। ਹਾਂ
ਤੇ ਮੈਂ ਤਾਂ ਨਾ ਹੁਣ ਮੇਨ ਮੇਨ ਬੰਦਿਆਂ ਕੋਲ ਇਕੱਲਾ ਹੀ ਜਾਂਦਾ ਫਿਰਦਾ, ਨਾਲ ਵੀ ਨਹੀਂ ਕੋਈ ਲਿਆਉਂਦਾ ਵੀ ਚੱਲ ਸੌ ਗੱਲ ਹੁੰਦੀ ਹੈ ਤੇ ਪਰੇ ਤੇਰਾ ਨਿਕਲ ਜੇ
ਠੀਕ ਆ, ਕੋਈ ਗੱਲ ਨਹੀਂ, ਚੱਲ ਆਲੂਆਂ ਨੂੰ ਪਾਣੀ ਲਾ ਲਗੇ ਤੂੰ ਸ਼ਾਮ ਨੂੰ।
ਪਾਣੀ। ਯਾਰ ਮੇਰੀ ਗੱਲ ਹੁਣ ਤੂੰ ਸੀਰੀ ਨੂੰ ਛੱਡ ਦੇ ਤੇ ਘਰ ਸਪੋਰਟ ਯਾਰ ਬਾਈ ਬਣ ਕੇ।
ਹਾਂ ਕੋਈ ਨਾ, ਤੂੰ ਫਿਰ ਹੱਥ ਨੇ ਚੱਲ ਠੀਕ ਆ, ਮੈਂ ਕਹਿ ਦਿੰਦਾ ਕਹਿ ਦਿੰਦਾ।
ਹਾਂ ਮੈਂ ਤੇ- ਮੈਂ ਹੋਰ ਬੰਦਿਆਂ ਨੂੰ ਮਿਲਣਾ, ਮੈਨੂੰ ਫੋਨ ਆਈ ਜਾਂਦਾ, ਮੈਂ ਗੱਡੀ 'ਚ ਹੀ ਪਿਆ ਮੇਰਾ ਫੋਨ ਵੀ।
ਰੋਟੀ ਚਾਹ ਪਾਣੀ ਚਾਹ ਪਾਣੀ
ਨਹੀਂ ਨਹੀਂ ਬਸ ਬਹੁਤ ਹੈ, ਬਸ ਤੂੰ ਚਾਹ ਪਾਣੀ ਵਿੱਚ ਹੀ ਆਜੂ, ਕਰੀ ਸਪੋਰਟ।
ਬਸ ਤੂੰ ਆ ਜੀ ਪੰਜ ਕੁ ਵਜੇ ਫਿਰ।
ਠੀਕ ਹੈ, ਠੀਕ ਹੈ, ਠੀਕ।
ਠੀਕ ਆ ਠੀਕ ਆ ਠੀਕ ਆ।
ਲੈ ਵੀਰਪਾਲ, ਹੁਣ ਤੂੰ ਕਿਵੇਂ ਠੀਕ ਹੈ?
ਹਾਂ ਠੀਕ ਆ ਬਣੇ।
ਮੇਰੀ ਗੱਲ ਸੁਣ, ਇੱਧਰ ਤਾਂ ਨਾ ਮੈਂ ਸਾਰਾ ਕੰਮ ਨਿਮੇੜਤਾ ਤੇ ਮੈਂ ਆਖਿਆ ਮੈਂ ਕਿਹਾ ਨਾ ਹੁਣ ਮੈਂ ਚੱਲ ਤੂੰ ਪੈ ਜਾ ਜੇ ਦਵਾਈ ਲੈਤੀ ਐ, ਤੇ ਮੈਂ ਬਾਹਰ ਮਾੜੀਆਂ ਪਾਥੀਆਂ ਨੀਆਂ ਥੱਲੇ ਮੈਂ ਮੈਂ ਕੱਲ ਨੂੰ ਫੇਰ ਹੁਣ ਗੋਹਾ ਪੱਥਣਾ ਹੋਊਗਾ, ਥਾਂ ਹੈ ਨਹੀਂ।
ਅੱਛਾ। ਉਹ ਤਾਂ ਗੱਲ ਹੈਗੀ ਆ। ਹੁਣ ਮੇਰੀ ਗੱਲ ਸੁਣੋ ਦੀਦੀ, ਮੇਰੇ ਤੋਂ ਨਹੀਂ ਪਿਆ ਪਿਓ ਜਾਂਦਾ, ਮੈਂ ਤਾਂ ਨਾ ਸਾਰਾ ਦਿਨ ਪੈ ਪੈ ਕੇ ਅੱਕੀ ਪਈ ਆ, ਮੈਂ ਤਾਂ ਤੁਹਾਡੇ ਨਾਲ ਹੀ ਚੱਲਦੀ ਆ।
ਫਿਰ ਜਾ ਉੱਥੇ ਮੇਰੇ ਕੋਲੇ ਬਹਿ ਜੀ, ਚੱਲ ਆ ਜਾ, ਹੋਰ ਕੀ ਐ।
ਹੋਰ ਕੀ ਆ, ਮੇਰਾ ਤਾਂ ਨਾ ਇੰਨਾ ਸਿਰ ਵੀ ਭਾਰਾ ਭਾਰਾ ਹੋਇਆ ਪਿਆ, ਬਸ ਐਂ ਲੱਗਦਾ ਵੀ ਜਿਵੇਂ ਨਾ ਅੱਖਾਂ ਮੂਹਰੇ ਹਨੇਰਾ ਜਿਹਾ ਆਈ ਜਾਂਦਾ।
ਹਾਂ ਫਿਰ ਮੈਂ ਕਹਿੰਦੀ ਤੂੰ ਪੈ ਜਾ, ਕੰਮ ਦਾ ਕੀ ਹੈ, ਬਿੰਦ ਲੇਟ ਹੋ ਜੂ, ਮੈਂ ਕਰ ਲੈਨੀ ਆਪੇ।
ਉਹ ਪੈ ਕੇ ਵੀ ਕੀ ਕਰਾਂ ਮੈਨੂੰ ਤਾਂ। ਨਹੀਂ ਚੱਲ ਕੋਈ ਨਾ, ਮੇਰੀ ਗੱਲ ਸੁਣ, ਤੂੰ ਸਾਰਾ ਦਿਨ ਕੰਮ ਨਾਲ ਤੁਰੀ ਫਿਰਦੀ ਆਂ, ਕੰਮ ਕਰਦੀ ਫਿਰਦੀ ਆਂ, ਮੈਂ ਤੇਰੇ ਨਾਲ ਪੂਰਾ ਕੰਮ ਨਹੀਂ ਕਰਾਉਂਦੀ ਹੈਗੀ, ਤੈਨੂੰ ਵੀ ਮੈਂ ਕਿੱਥੇ।
ਹੈਂ ਹਾਂ ਕੋਈ ਨੀ, ਫੇਰ ਕੀ ਹੋ ਗਿਆ, ਮੈਨੂੰ ਪਤਾ ਹੀ ਹੈ ਵੀ ਤੂੰ ਆਪ ਹੀ ਨਹੀਂ ਤਾਂ ਬਹਿੰਦੀ, ਤੇ ਜੇ ਦੁੱਖ ਦਾ ਫੇਰ ਹੀ ਹੈ।
ਹਾਂ ਉਹ ਤਾਂ ਗੱਲ ਹੈਗੀ ਆ।
ਹਾਂ
ਤੇ ਨਾਲੇ ਆਹ ਵੋਟਾਂ ਬੂਟਾਂ ਜਿਹੀਆਂ ਦਾ ਕਿੰਨਾ ਕੁ ਸਮਾਨ ਜਿਹਾ ਪਈ ਜਾਂਦਾ ਕੁੜੇ, ਕੀ ਬਣਿਆ ਇਹਨਾਂ ਦਾ, ਕੀ ਕਰਦੇ ਫਿਰਦੇ ਆ?
ਇਹ ਪਤਾ ਨੀ ਕੀ ਵੋਟਾਂ ਦਾ ਹੀ ਹੈ, ਕਦੇ ਉਹ ਆ ਜਾਂਦੇ ਨੇ ਚਾਰ ਟੋਲੀ ਵਾਲੇ, ਉਹ ਚਾਰ ਵਾਲੇ ਆ ਜਾਂਦੇ ਆ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ, ਬਾਹਰ ਨਾ ਲਾ ਕੇ ਰੱਖਿਆ ਕਰ, ਕਦੇ ਕੋਈ ਆ ਜਾਂਦਾ ਕਦੇ ਕੋਈ ਆ ਜਾਂਦਾ।
ਹਾਂ ਬਾਹਰ ਫਿਰ ਆਏ ਜੇ ਬਾਹਰ ਡਾ ਕੇ ਰੱਖਦੀ ਫਿਰ ਖੜਕਾਈ ਜਾਂਦੇ ਨੇ, ਫਿਰ ਖੋਲਣਾ ਪਊ।
ਨਹੀਂ ਖੜਕਾਈ ਤਾਂ ਜਾਂਦੇ ਆ, ਤੈਨੂੰ ਪਤਾ ਲਿਹਾਜ਼ਾਂ ਵੀ ਪੂਰਨੀਆਂ ਪੈਂਦੀਆਂ, ਕਦੇ ਕਿਸੇ ਨੂੰ ਚਾਹ ਬਣਾ ਦੇ, ਕਦੇ ਕਿਸੇ ਨੂੰ, ਬਾਈ ਤਾਂ ਚਾਰ ਕਦੇ ਅਮ, ਸਵੇਰੇ ਲੈ ਆਉਂਦਾ, ਕਦੇ ਆਥਣੇ।
ਹੋਰ ਫਿਰ ਬੰਦਿਆਂ ਦਾ ਤਾਂ ਆਹੀ ਕੰਮ ਚੱਲਦਾ, ਕੋਈ ਨੀ ਦੇਖਾਂਗੇ ਆਪਾਂ ਆਪਦੇ ਹਿਸਾਬ ਨਾਲ ਚੱਲਣਾ।
ਹੋਰ ਕੀ ਆ, ਬਸ ਕੱਲ੍ਹ ਨੂੰ ਨਿਬੜ ਜਾਣਗੀਆਂ।
ਊਂ ਤਾਂ ਬੰਦਿਆਂ ਨੂੰ ਕਹਿਣਾ ਹੀ ਪਊ ਵੀ ਉਹ ਨੀ ਦੇਂਦੇ ਆਏ ਵੀ ਕਿਹੜਾ ਕੰਮ ਦੇਣ ਵਾਲਾ ਬੰਦਾ ਹੈ ਤੇ ਕਿਹੜਾ ਊਂ ਹੈ।
ਉਹ ਤਾਂ ਕਿਹਦੇ ਚੱਲ ਨਾ ਤਾਂ ਹੁਣ ਤਾਈ ਨੇ ਗੇੜਾ ਮਾਰਿਆ, ਮੈਨੂੰ ਐ ਸੀ ਚੱਲ ਵੀ ਮੈਂ ਪਈ ਆ ਮੰਜੇ ਤੇ, ਉਹ ਆ ਜਾਂਦੀ।
ਹਾਂ ਚੱਲ ਆਪਾਂ ਕਿਹੜਾ, ਉਹ ਵੀ ਵਿਚਾਰੀ ਵੋਟਾਂ 'ਚ ਖੜੀ ਹੋਈ ਐ।
ਅੱਛਾ ਤਾਈ ਵੋਟਾਂ 'ਚ ਖੜੀ ਹੋ ਗਈ।
ਹਾਂ ਆਊਗੀ ਪਹਿਲਾਂ ਆਪਣੇ ਕੋਲ ਹੀ ਆਊਗੀ, ਦੇਖ ਲਈ ਉਹ ਵੋਟਾਂ 'ਚ ਖੜੀ ਹੋਈ ਆ ਤਾਂ।
ਅੱਛਾ ਐਂ ਤਾਂ ਮੈਨੂੰ ਆਪਾਂ ਨੂੰ ਤਾਂ ਪਤਾ।
ਚੱਲ ਆਪਾਂ ਥੱਲੇ ਗਏ ਫਿਰ ਫੇਰ ਉਹ ਹੋ ਜਾਊਗਾ।
ਚੱਲ ਕੋਈ ਗੱਲ ਨੀ, ਚੱਲ ਆ ਜਾ, ਚੱਲ ਤੂੰ ਤੁਰ, ਮੈਂ ਆਉਂਦੀ ਹਾਂ।
ਹਾਂ ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਪੈਣਾ ਤਾਂ ਪੈ ਜਾ, ਮੈਂ ਕੱਲੀ ਥੱਲੇ ਆਉਣੀ ਆ।
ਨਹੀਂ ਬਸ ਕਿੱਥੇ ਪਿਆ ਜਾਂਦਾ, ਚੱਲ ਆਏ ਹਾਏ ਚੱਲ ਆ ਜਾ।
ਹੈਂ ਚੱਲ ਆ ਜਾ, ਹੌਲੀ ਹੌਲੀ ਆਈ।
ਆ ਮਸ਼ੀਨ।
ਆ ਜਾ ਵੀਰਪਾਲ, ਮੇਰੀ ਗੱਲ ਸੁਣਾਈ ਤਾਂ ਸੁੱਕੀਆਂ ਦੀਆਂ ਪਾਥੀਆਂ ਪਾ ਲਿਆਵਾਂਗੇ ਨਾ ਥੱਲੇ ਆਵਾਂਗੇ। ਹੋਰ ਕੀ ਆ, ਕੱਲ ਦੀ ਮੈਂ ਤਾਂ ਨਾ ਕੱਲੀ ਰਹਿ ਗਈ ਕੰਮ ਵਾਲੀ, ਆ ਬਾੜੇ 'ਚ ਵੀ ਨਹੀਂ ਆਇਆ ਗਿਆ ਮੈਥੋਂ ਤਾਂ। ਹੈਂ ਦਿਨ ਰਾਤ ਪਾਥੀਆਂ ਤਾਂ ਚਾਹੀਦੀਆਂ ਨੇ। ਤੇ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਵੋਟਾਂ ਨੂੰ ਆਏ ਸੀਗੇ, ਵੋਟਾਂ ਪਾਇਓ।
ਕੋਈ ਨੀ ਬਾਈ ਜ਼ਰੂਰ।
ਹਾਂ ਹੈਂ ਉਹ ਬਾਈ ਕੁੜੀਆਂ ਨੂੰ ਪਤਾ ਨਹੀਂ ਕੀ ਹੋ ਗਿਆ, ਡਿੱਗ ਪਈ ਪਿੱਛੇ।
ਕਿਹੜੀ ਪਾਰਟੀ ਆਪਣੀ?
ਆਪਾਂ ਤਾਂ ਕਾਂਗਰਸ ਪਾਰਟੀ ਤੋਂ ਆਏ ਹਾਂ।
ਵੀਰਪਾਲ ਬੂ ਮੈਂ ਆਖੇ ਮੇਰੇ ਮਗਰ ਤੁਰੀ ਆਉਂਦੀ ਸੀ। ਵੀਰਪਾਲ, ਓ ਵੀਰਪਾਲ, ਵੀਰਪਾਲ ਬਾਈ ਮੇਰੀ ਗੱਲ ਸੁਣ, ਮਾੜੀ ਬਾਈ ਬਣ ਕੇ ਦੇਖੀ ਤੱਕ ਪਰਸੋਂ ਦੀ ਬਿਮਾਰ ਹੈ, ਮਾੜੀ ਉਹ ਗੱਡੀ ਬੈਕ ਕਰੀ ਬਾਈ ਬਣ ਕੇ ਲੈ ਕੇ ਚੱਲ ਗਏ।
ਇਹਨੂੰ ਚੱਕੋ ਬਾਈ। ਮੈਂ ਨਾ ਬਾਈ ਵੋਟਾਂ ਵਾਲਿਆਂ ਦੇ ਜਾਣਾ ਗਾਹਾਂ, ਤੁਸੀਂ ਇਹਨੂੰ ਚੱਕ ਕੇ ਮੰਜੇ ਤੇ ਪਾਓ ਤੇ ਮੈਂ ਫੋਨ ਕਰ ਦੇਣਾ ਡਾਕਟਰ ਨੂੰ।
ਬਾ ਮੈਂ ਕੋਈ ਨੀ ਠੀਕ ਹੈ। ਵੀਰਪਾਲ, ਵੀਰਪਾਲ, ਓ ਵੀਰਪਾਲ, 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 ਲੈ ਵੀਰਪਾਲ ਖੜੀ ਹੋ ਲੈ।
ਇਹ ਕੀ ਹੋ ਗਿਆ ਪੁੱਤ, ਕੀ ਹੋ ਗਿਆ?
ਵੀਰਪਾਲ ਪਤਾ ਨੀ ਤਾਈ ਆਹ ਪਤਾ ਨੀ ਕੀ ਹੋ ਗਿਆ, ਕਈ ਦਿਨਾਂ ਦੀ ਨਾ ਬਿਮਾਰ ਹੈ।
ਕੀ ਕੀ ਹੋ ਗਿਆ? ਖੜੀ ਹੋ, ਖੜੀ ਹੋ, ਅੰਦਰ ਚੱਲ ਗਏ। ਚੱਲ ਆਏ ਹਾਏ, ਹਾਂ ਖੜੀ ਖੜੀ।
ਹਾਏ ਹਾਏ ਮੈਂ ਆਖਿਆ ਮੇਰੇ ਮਗਰ ਤੁਰੀ ਜਾਂਦੀ ਆ ਕਿਤੇ, ਦਵਾਈ ਲਈ ਜਾਂਦੀ ਹੈ ਤਾਈ, ਪਤਾ ਨੀ ਕੀ ਹੋ ਗਿਆ, ਦੋ ਤਿੰਨ ਦਿਨ ਹੋ ਗਏ ਕੁਛ ਖਾਦਾ ਪੀਤਾ ਨੀ ਹੈਗਾ।
ਆਏ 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 ਕੀ ਦੁਖਦਾ ਸੀ? ਕੋਈ ਦਵਾਈ ਪੁੜੀ ਦਵਾਈ? ਹਾਂ
ਹੁਣ ਮੈਂ ਆਖਿਆ ਸੀ ਮੈਂ ਤੂੰ ਪੈ ਜਾ, ਮੈਂ ਆਖਿਆ ਸੀ ਪੈ ਜਾ, ਮੇਰੇ ਮਗਰ ਤੁਰ ਪਈ ਉੱਠ ਕੇ ਕਹਿੰਦੀ ਲੈ ਮੈਂ ਤਾਂ ਕੱਲੀ ਕੱਲੀ ਪਈ ਇੱਥੇ ਅੱਕ ਗਈ, ਇੱਥੇ ਪਾ ਤਾਈ।
ਫੇਰ ਕਿੱਥੋਂ ਲੱਤਾਂ 'ਚ ਜਾਨ ਰਹੇ ਜਦੋਂ ਕੁਛ ਖਾਦਾ ਪੀਤਾ ਹੀ ਨਹੀਂ। ਹੋਰ ਆਰਾਮ ਕਰ ਲੈਂਦੀ ਤੂੰ।
ਹਾਏ ਹਾਏ ਮੈਨੂੰ ਤਾਂ ਉਹ ਬਾਈ ਨੇ ਦੱਸਿਆ, ਗੱਲ ਕਰ ਦੇਖ ਲੈ ਟਾਈਮ ਕਹੇ ਜਾ ਤਾਈ।
ਹਾਂ।
ਮੈਂ ਪਾਣੀ ਲਿਆਵਾਂ ਭੱਜ ਕੇ, ਆਈ ਨਹੀਂ ਕੋ ਵੋਟਾਂ ਆ ਕੇ ਮੈਂ ਤਾਂ ਮ- ਮੰਗਣ ਆਇਆ।
ਵੀਰਪਾਲ, ਵੀਰਪਾਲ ਕਿਵੇਂ ਆ ਪੁੱਤ ਤੂੰ?
ਹੈ
ਡਾਕਟਰ ਲਿਆਊ ਬਈ ਸੱਦ ਕੇ, ਡਾਕਟਰ ਡਾਕਟਰ ਨੂੰ ਬੁਲਾ ਕੇ ਲੈ ਲੈ। ਮੈਂ ਜਾਵਾਂ, ਮੈਂ ਜਾਵਾਂ ਡਾਕਟਰ ਨੂੰ ਬੁਲਾਉਣ?
ਹੈ ਤੂੰ ਕਿਵੇਂ ਤਾਈ, ਕੰਮ ਆਈ ਸੀ ਕੋਈ? ਲੈ ਪਾਣੀ ਪੀ ਲੈ,
ਮੈਂ ਤਾਂ ਅਮ, ਮੈਂ ਵੋਟਾਂ ਦਾ ਕਹਿਣ ਆਈ ਸੀ ਪੁੱਤ।
ਲੈ ਪਾਣੀ ਪੀ, ਪਾਣੀ ਪੀ ਲੈ ਲੈ।
ਚੱਲ ਇਹਨੂੰ ਡਾਕਟਰ ਕੋਲੇ ਲੈ ਚੱਲ ਗਏ ਆਪਾਂ।
ਤਾਈ ਤਾਂ ਇੱਥੇ ਤੁਰਿਆ ਨਹੀਂ ਜਾਣਾ ਫਿਰ, ਜਾਂ ਤੇ ਡਾਕਟਰ ਇੱਥੇ
ਹਾਂ
ਕੀ ਹੋ
ਲਿਆਉਣੀ ਆ।
ਫਿਰ ਡਾਕਟਰ ਆਹੋ ਭਾਈ ਦਵਾਈ ਦੇ।
ਗਿਆ? ਮੈਂ ਤਾਂ ਫੋਨ ਕਰਿਆ ਸੀ, ਕੀ ਹੋ ਗਿਆ?
ਕੁੜੀ ਡਿੱਗ ਪਈ, ਦੋ ਤਿੰਨ ਦਿਨ ਹੋ ਗਏ ਢਿੱਲੀ ਹੋਈ ਪਈ ਐ।
ਕੀ ਹੋਇਆ ਜੀ?
ਪਤਾ ਨਹੀਂ ਬਾਈ, ਚੱਕਰ ਆਉਂਦੇ ਸੀਗੇ, ਦੋ ਦਿਨ ਹੋ ਗਏ ਅੱਖੀਆਂ ਦੇ ਚੱਕਰ ਆਉਂਦੇ ਆ।
ਤਾਂ
ਪਤਾ ਨਹੀਂ ਆ ਹੁਣ ਮੇਰੇ ਮਗਰ ਗਈ ਸੀਗੀ ਤੇ ਉੱਥੇ ਡਿੱਗੀ ਪਈ ਸੀ।
ਨਹੀਂ ਉਹਦੇ ਜਿਹਦੇ ਪਹਿਲਾਂ ਪਰਸੋਂ ਚੌਥੇ ਗੋਲੀਆਂ ਲਿਆਂਦੀਆਂ ਜੀ, ਉਹ ਇਹਨੂੰ ਕੁੜੀ ਨੂੰ ਦਿੱਤੀਆਂ, ਫਰਕ ਨਹੀਂ ਪਿਆ ਉਹਨਾਂ ਦਾ ਜੀ?
ਹਾਂ, ਇਸੇ ਨੂੰ ਦਿੱਤੀਆਂ ਸੀ। ਨਾ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਬਾਈ।
ਤੇ ਮੈਂ ਟੈਸਟ ਲਿਖੇ ਸੀਗੇ ਬਾਈ।
ਉਹ ਟੈਸਟ ਤਾਂ ਫਿਰ ਕਰਾਏ ਨਹੀਂ ਹੋਣੇ ਇਹਨਾਂ ਨੇ।
ਉਹ ਟੈਸਟ ਤਾਂ ਕਰਾ ਲਏ ਸੀਗੇ, ਰਿਪੋਰਟਾਂ ਲੈ ਕੇ ਆਉਣ ਵਾਲੀਆਂ ਨੇ ਹਜੇ।
ਵੀਰਪਾਲ
ਅੱਛਾ, ਕੀ ਦੱਸਿਆ ਨਹੀਂ ਉਹਨਾਂ ਨੇ ਕੁਝ? ਕੀ ਹੈ, ਫੋਨ ਫੋਨ ਤੇ ਨਹੀਂ ਭੇਜੀਆਂ ਤੁਹਾਨੂੰ?
ਨਾ, ਉਹਨਾਂ ਨੇ ਤਾਂ ਕੁਛ ਨਹੀਂ, ਉਹ ਤਾਂ ਕਹਿੰਦੇ ਤੇਜ਼ਾਬ ਤਜੂਬ ਦਾ ਕਰਕੇ ਚੱਕਰ ਆਉਂਦੇ ਆ।
ਅੱਛਾ, ਮੈਂ ਤਾਂ ਆਈਂ ਆ ਗਿਆ ਭਰਾਵਾ, ਇੱਧਰ ਹੁੰਦਾ ਸੀਗਾ, ਮੈਂ ਤਾਂ ਜਾਂਦਾ ਸੀ ਤਲਵੰਡੀ, ਹੁਣ ਕੋਲੇ ਬੈਗ ਵੀ ਹੈ ਨਹੀਂ।
ਹਾਂ, ਇਹ ਤਾਂ ਵਾਹਵਾ ਉਹ ਤਾਂ ਉਹ ਆਏ ਵੋਟਾਂ ਮੰਗਣ, ਪਤਾ ਨਹੀਂ ਕਿਹੜੇ ਸੀਗੇ, ਤੇ ਮੈਂ ਆਖਿਆ ਵੀ ਬਾਈ ਤੇਰੇ ਕੋਲ ਗੱਡੀ, ਗੱਡੀ ਤੇ ਲੈ ਚੱਲ ਗਏ ਮੇਰੇ ਤਾਂ।
ਹੂੰ
ਕਹਿੰਦਾ ਮੈਂ ਗਾਹਾਂ ਜਾਣਾ, ਗੱਲ ਹੀ ਨਹੀਂ ਸੁਣੀ ਆਪ ਕੁਦਰਤੀ ਵਾਹਵਾ ਤਾਈ ਆ ਗਈ ਹੈ।
ਤੁਹਾਡੇ ਕੋਈ ਗੋਲੀ ਪਈ ਉਹ ਘਰੇ ਬੀਪੀ ਬੂਪੀ ਵਾਲੀ ਉਹ ਹੈਗੀ ਹੈ, ਦਿਖਾ ਦਿਓ ਮੈਨੂੰ ਜੀ। ਲੈ ਆਉਂਦਾ।
ਉਹ ਤਾਂ ਲਿਆਉਣੀ ਆ
ਗੋਲੀਆਂ ਦੇ ਦੇ ਕੋਈ ਪੰਗਾ ਹੋਣਗੀਆਂ ਜਿਹੜੀਆਂ ਕੱਲ ਲਿਆਂਦੀਆਂ ਸੋ ਉਹ ਦੇ ਦੋ।
ਮੈਂ ਤਾਂ ਤਲਵੰਡੀ ਜਾਂਦਾ ਸੀ ਤਾਈ, ਤੂੰ ਫੋਨ ਕਰਤਾ, ਮੈਂ ਤਾਂ ਇੱਥੇ ਆਈ ਆ ਗਿਆ ਸਿੱਧਾ ਜੀ।
ਹਾਂ ਲੈ
ਬਾਈ, ਆ ਹੈ ਸ਼ੀਸ਼ੀ।
ਦੇਖਾਂ ਭਾਈ।
ਪਾਣੀ ਲਈ ਪਾਣੀ।
ਹਾਂ ਬਸ ਇਹ ਤੇਜ਼ਾਬ ਵਾਲੀ ਹੈ ਜੀ, ਠੀਕ ਹੈ। ਇਹ ਪਾ- ਪਾਣੀ ਦੇ ਛਿੱਟੇ ਮਾਰ ਦੋ ਨਾ ਦੋ ਮੂੰਹ ਤੇ। ਇਹ ਦਿੱਤੀ ਸੀ ਗੋਲੀ ਬਈ ਆਹ ਬਸ
ਇਹ ਤਾਂ ਹਾਂ ਬਾਈ ਲਈ ਜਾਂਦੀ ਹੈ ਤਾਂ।
ਬਸ ਉੱਠ ਖੜੂਗੀ ਪੰਜ ਸੱਤ ਦੋ ਚਾਰ ਮਿੰਟਾਂ 'ਚ।
ਵੀਰਪਾਲ
ਹਾਂ ਖੜੀ ਹੋ ਪੁੱਤ।
ਰੋਟੀ ਰੂਟੀ ਖਾਂਦੀ ਹੈ ਬਈ ਇਹ?
ਰੋਟੀ ਅੱਜ ਤਾਂ ਕੁਛ ਨਹੀਂ ਖਾਦਾ ਬਾਈ ਇਹਨੇ।
ਦਵਾਈ ਹੈ ਨੀ ਬਾਈ ਤੇਰੇ ਕੋਲ?
ਬਸ ਆਹ ਠੀਕ ਆ ਤਾਈ, ਮੈਂ ਤਾਂ ਤਲਵੰਡੀ ਜਾਂਦਾ ਸੀ, ਤੁਹਾਡੇ ਫੋਨ ਕਰੇ ਤਾਂ ਹੀ ਆ ਗਿਆ ਜੀ।
ਚੱਲ ਧੰਨਵਾਦ ਬਾਈ ਜਿਹੜਾ ਆ ਤਾਂ ਗਿਆ। ਠੀਕ ਹੈ ਵੀਰਪਾਲ ਹੁਣ
ਹਾਂ, ਮੈਂ ਤਾਂ ਠੀਕ ਹਾਂ ਦੀਦੀ। ਕੀ ਹੋ ਗਿਆ ਸੀ ਮੈਨੂੰ?
ਕਿਹੜੇ ਲ- ਕਰਾਏ ਸੀ, ਕਿਹੜੇ ਤੋਂ ਕਰਾਏ ਸੀ ਟੈਸਟ ਬਈ?
ਤੂੰ ਡਿੱਗ ਪਈ ਸੀ ਉੱਥੇ।
ਮੈਂ ਤਲਵੰਡੀੋਂ ਕਰਾਏ ਸੀ, ਮੈਂ ਫੜ ਲਿਆਉਂਗਾ ਰਿਪੋਰਟ ਰਿਪੋਰਟ ਦੇਖ ਲਓ।
ਪਤਾ ਨਹੀਂ ਬਾਈ, ਉਹ ਬੰਦਿਆਂ ਨੂੰ ਪਤਾ ਹੈ ਤਾਂ ਉਹ ਕਿਹੜੇ ਦੇ ਗਏ ਸੀ, ਮੈਨੂੰ ਤਾਂ ਨਹੀਂ ਪਤਾ, ਐਵੇਂ ਕਹਿ ਦਿਆਂ।
ਹੂੰ
ਧਾਲੀਵਾਲ ਮੈਡੀਕਲ ਸੀਗਾ ਜੀ, ਧਾਲੀਵਾਲ ਵਾਲਿਆਂ ਦਾ ਸੀਗਾ ਉਹਨਾਂ ਦਾ।
ਹੈ
ਧਾਲੀਵਾਲ ਵਾਲਾ ਦਾ। ਕੋਈ ਨਾ, ਮੈਂ ਉਹਨਾਂ ਤੋਂ ਫੜ ਲਿਆਉਂਗਾ ਰਿਪੋਰਟਾਂ ਜੀ। ਆਹ ਸ਼ੀਸ਼ੀ ਪਈ ਆ ਤੁਸੀਂ
ਠੀਕ ਆ ਉਹ।
ਹਾਂ ਠੀਕ।
ਇੱਕ ਵਾਰੀ ਨਾ ਕੁਝ ਖਾਣ ਨੂੰ ਦੇ ਦਿਓ ਹਲਕਾ ਫੁਲਕਾ ਜੀ।
ਧੰਨਵਾਦ ਬਾਈ ਬਹੁਤ ਬਹੁਤ।
ਕੋਈ ਗੱਲ ਨਹੀਂ ਬਾਈ, ਚੱਲ ਠੀਕ ਆ ਤਾਈ।
ਚੱਲ ਜਿਹੜਾ ਹਨਾ ਤੂੰ ਦੀ ਫੋਨ ਕਰੇ ਤੇ ਆ ਗਿਆ। ਹੋਰ ਬਾਈ ਚਾਹ ਪਾਣੀ?
ਨਾ ਨਾ ਵੀਰੇ, ਧੰਨਵਾਦ।
ਬਹਿ ਜਾ ਤਾਈ।
ਬੈਠੀ ਪੁੱਤ, ਮੈਂ ਤਾਂ ਵੋਟਾਂ ਦਾ ਕਹਿਣ ਆਈ ਸੀਗੀ ਤੇ ਆਉਂਦੀ ਗਾਹਾਂ ਕੁੜੀ ਢਿੱਲੀ ਹੋ ਰਹੀ ਵਿਚਾਰੀ ਡਿੱਗੀ ਪਈ।
ਅੱਛਾ, ਹੋਰ ਕੋਈ ਨੀ ਤਾਈ, ਤੂੰ ਖੜੀ ਹੋਈ ਐ?
ਹਾਂ
ਅੱਛਾ ਅੱਛਾ, ਕੋਈ ਨੀ, ਮੈਂ ਚਾਹ ਬਣਾ ਕੇ ਲਿਆਉਣੀ ਆ ਪਹਿਲਾਂ, ਤੁਸੀਂ ਬੈਠੋ ਨੇ।
ਵੀਰਪਾਲ ਤੂੰ ਠੀਕ ਆ ਹੁਣ? ਮੈਨੂੰ ਤਾਂ ਤੇਰਾ ਪਤਾ ਨਹੀਂ ਸੀ, ਮੈਂ ਤਾਂ ਵੋਟਾਂ ਦਾ ਕਹਿਣ ਆਈ ਸੀ।
ਲੈ ਤਾਈ ਮੈਂ ਚਾਹ ਤਾਂ ਧਰਿਆ ਹੀ।
ਮੈਂ ਕਿਹਾ ਮੈਂ ਉੱਠੀ ਆ ਵੋਟਾਂ 'ਚ ਤੇ ਮੇਰੀ ਸਪੋਰਟ ਕਰਿਓ ਫੁੱਲ।
ਨਾ ਨਾ ਕੋਈ ਨਹੀਂ ਤਾਈ, ਮੇਰੀ ਗੱਲ ਸੁਣ, ਜਦੋਂ ਤੂੰ ਸਾਡੇ ਦੁੱਖ ਦੇ ਸੁੱਖ ਦੇ ਖੜਦੀ ਐ ਹਨਾ, ਜਮਾ ਦਿਲੋਂ ਫੁੱਲ ਸਪੋਰਟ ਐ।
ਹਾਂ ਹਾਂ ਹਾਂ, ਜੇ ਚੱਲ ਕੋਈ ਨਹੀਂ, ਵੋਟਾਂ ਵਾਟਾਂ ਤਾਂ ਚੱਲੀ ਜਾਣਗੀਆਂ, ਤਾਂ ਪਾਏ ਜਾਣਗੀਆਂ।
ਤੂੰ ਵੇਖ ਮੇਰੀ ਗੱਲ ਸੁਣ।
ਜੇ ਕੋਈ ਕੰਮ ਧੰਦਾ ਹੈਗਾ ਤਾਂ ਮੈਨੂੰ ਦੱਸ, ਮੈਂ ਕਰਾਵਾਂ ਤੇਰੇ ਨਾਲ।
ਨਾ ਤਾਈ, ਕੰਮ ਤਾਂ ਸਾਰਾ ਕਰ ਲਿਆ ਸੀ, ਬਾਕੀ ਦਾ ਨਾ ਪਹਿਲਾਂ ਪਤਾ ਨਹੀਂ ਕਿਹੜਾ ਬਾਹਰ ਗਈ ਮੁੜ ਗਿਆ, ਵੋਟਾਂ ਮੰਗਣ ਆਇਆ ਸੀ ਤੇ ਮੈਨੂੰ ਉਸੇ ਨਹੀਂ ਦੱਸਿਆ ਹੁਣ ਤਾਂ।
ਅੱਛਾ। ਹਾਂ।
ਮੈਨੂੰ ਕਹਿੰਦਾ ਭਾਈ ਉਹ ਕੁੜੀ ਡਿੱਗੀ ਪਈ ਐ।
ਅੱਛਾ।
ਤੇ ਮੈਂ ਆਖਿਆ, ਮੈਂ ਜਦੋਂ ਮੇਰੇ ਮਗਰ ਤੁਰੀ ਆਉਂਦੀ ਸੀ, ਜਦੋਂ ਮੈਂ ਝਾਕੀ, ਮੈਂ ਕਿਹਾ ਬੂ ਵੀਰਪਾਲ ਤਾਂ ਡਿੱਗੀ ਪਈ। ਮੈਂ ਆਖਿਆ ਬਾਈ ਉਹਦੇ ਕੋਲ ਗੱਡੀ ਸੀਗੀ, ਮੈਂ ਕਿਹਾ ਬਾਈ ਮਾੜਾ ਜਿਹਾ ਸਾਡੇ ਨਾਲ ਵਗ ਚੱਲ ਡਾਕਟਰ ਦੇ ਲੈ ਕੇ।
ਹਾਂ। ਹਾਂ।
ਮੈਨੂੰ ਕਹਿੰਦਾ ਮੈਂ ਤਾਂ ਭਾਈ ਵੋਟਾਂ ਵਾਲੇ ਖੜੇ ਹੈਗੇ, ਮੈਂ ਤਾਂ ਉੱਥੇ ਜਾਣਾ। ਤੇ ਤੂੰ ਦੇਖ ਮਗਰੀ ਆ ਗਈ ਤੇ ਤੂੰ
ਵੋਟਾਂ ਵਾਲਾ ਤਾਂ ਜਾਣਾ। ਕੋਈ ਨਹੀਂ, ਜੇ ਕੋਈ ਪੈਸਾ ਧੇਲਾ ਹੈ ਨਹੀਂ ਮੈਨੂੰ ਦੱਸ, ਮੈਂ ਲਿਆਵਾਂ ਚੱਕ ਕੇ ਦਵਾਈ ਦਵਾ ਕੇ ਲਿਆ ਕੇ ਆਪਾਂ ਕੁੜੀ ਨੂੰ, ਵੋਟਾਂ ਤਾਂ ਪਈ ਜਾਣਗੀਆਂ।
ਨਾ ਨਾ ਨਹੀਂ ਨਹੀਂ ਤਾਈ, ਸਾਰਾ ਕੁਝ ਹੈਗਾ ਗਾ। ਧੰਨਵਾਦ ਇੰਨੀ ਵੀ ਜਿਹੜਾ ਤੂੰ ਦੇਖ ਸਾਡੇ ਹਨਾ ਦੁੱਖ ਦੇ ਸੁੱਖ ਦੇ ਚ ਨਾਲ ਖੜੀ ਹੈ।
ਹਾਂ, ਚੱਲ ਕੋਈ ਕੰਮ ਧੰਦਾ ਦੱਸ ਮੈਨੂੰ, ਮੈਂ ਕਰਾਂ।
ਨਾ ਕੋਈ ਨੀ, ਕੰਮ ਧੰਦਾ ਸਾਰਾ ਹੋਇਆ ਪਿਆ ਤੇ ਤੂੰ ਟੈਨਸ਼ਨ ਨਾ ਲੈ,
ਹੋਰ ਹੁਣ ਤੂੰ ਵੀਰਪਾਲ ਠੀਕ ਹੈ?
ਹਾਂ ਤਾਈ, ਬਸ ਮੈਂ ਠੀਕ।
ਅਸੀਂ ਤੇਰੇ ਨਾਲ ਐ ਹੁਣ।
ਠੀਕ ਹੈ, ਚੰਗਾ।
ਹਾਂ, ਅਸੀਂ ਬੇਸ਼ੱਕ ਬੰਦੇ ਕਿਧਰੇ ਮਰਜ਼ੀ ਤੁਰੇ ਫਿਰਨ ਤੇ ਅਸੀਂ ਤੇਰੇ ਨਾਲ ਐ,
ਅੱਛਾ, ਚੱਲ ਮੈਨੂੰ ਪੂਰਾ ਹਾਂ ਫੁੱਲ
ਫੁੱਲ ਸਪੋਰਟ ਕਰਾਂਗੇ ਤਾਈ
ਫੁੱਲ ਸਪੋਰਟ ਕਰਾਂਗੇ।
ਸਪੋਰਟ ਕਰਿਓ ਤੁਸੀਂ
ਤੁਸੀਂ ਗੱਲ।
ਹਾਂ, ਤੈਨੂੰ ਜਿਤਾ ਕੇ ਲਿਆਵਾਂਗੇ, ਤੂੰ ਅੱਜ ਤੋਂ ਜਿੱਤ ਮੰਨ ਆਪਦੀ।
ਸਾਡੀ, ਚੰਗਾ। ਹਾਂ ਚੱਲ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਜਿਤਾ ਕੇ ਲਿਆਵਾਂਗੇ, ਯਾਦ ਰੱਖ।
ਤੁਹਾਡੇ ਸਿਰ ਤੇ ਆ ਸਾਰਾ ਕੁਛ।
ਥੋੜੇ ਚਾਹ ਚਾਹ
ਹਾਂ, ਚਾਹ ਤਰੀ ਪਈ ਮੈਂ ਦੁੱਧ ਪਾ ਕੇ ਲਿਆਉਣੀ ਐ,
ਚਾਹ ਤਾਂ ਬਸ, ਚਾਹ ਤਾਂ ਬਸ।
ਕੋਈ ਨਾ ਤਾਈ, ਕੋਈ ਨਾ।
ਟੈਨਸ਼ਨ ਨਾ ਲੈ ਤੂੰ।
ਹਾਂਜੀ
ਹਾਂ, ਘਰੀ ਆ?
ਹਾਂਜੀ, ਘਰੇ ਹੀ ਆ ਬਾਈ।
ਤੇਰੇ ਬਾਹਰ ਕੀ ਖੜਾ ਸੀ ਹੁਣ ਮੈਂ।
ਆ ਜਾ ਆ ਜਾ, ਘਰੇ ਹੀ ਆ,
ਆ ਗਿਆ।
ਆ ਜਾਓ।
ਹੋਰ ਕੀ ਹਾਲ ਆ ਭਰਾ?
ਠੀਕ ਹੈ ਬਾਈ ਜੀ, ਹੋਰ ਠੀਕ ਹੋ? ਵਧੀਆ ਵਧੀਆ।
ਹਾਂ ਹਾਂ ਵਧੀਆ।
ਲੈ ਬੈਠੋ ਤੁਸੀਂ, ਆ ਜਾਓ।
ਬਸ ਕੁਰਸੀ ਨੂੰ ਕੀ, ਇੱਥੇ ਬਹਿ ਜਾਂਗੇ।
ਕੋਈ ਨਾ ਕੋਈ ਨਾ, ਅੱਜ ਤੇ ਬਹਿ ਜਾ ਯਾਰ।
ਇਹ ਬੈਠਣ ਨੂੰ ਕੀ ਹੈ।
ਚਾਹ ਪੀਓਗੇ?
ਨਹੀਂ, ਚਾਹ ਨਹੀਂ ਪੀਣੀ, ਮੈਨੂੰ ਨਾ ਖਿੱਚ ਵਾਲੀ ਮਹਾ ਵਾਲੀ ਖਿੱਚ ਹੈਗੀ।
ਬਣਵਾ ਲੈਂਦੇ ਥੋੜੀ। ਅੱਛਾ, ਗੱਲਬਾਤ ਪੱਕੀ ਕਰ ਲਈ ਬਾਈ ਆਪਾਂ, ਠੀਕ ਆ।
ਤੇ ਕਿਵੇਂ ਕੋਈ ਹੋਈ ਗੱਲਬਾਤ ਉਹਨਾਂ ਨਾਲ? ਅੱਛਾ।
ਦੋ ਬੰਦੇ ਛੱਡੇ ਹੋਏ ਸੀ, ਕੁਛ ਆਪਾਂ ਫੋਨ ਤੇ ਕਰ ਲਈ ਗੱਲ, ਠੀਕ ਆ।
ਹੂੰ।
ਤੇ
ਕਿੱਥੋਂ ਕਿਤੇ ਮੰਗ ਆਇਆ ਉਹ ਵੀ ਕੀ ਕੁਛ ਕਹਿੰਦੇ ਵੋਟਾਂ ਨੂੰ?
ਮੰਗ ਤਾਂ ਬਾਈ ਹੁਣ ਤੈਨੂੰ ਵੀ ਪਤਾ ਯਾਰ, ਜੇ ਹੁਣ ਅਗਲੇ ਨੇ ਪੰਜ ਸੌ ਦਿੱਤਾ ਤਾਂ ਆਪਾਂ ਨੂੰ ਹਜ਼ਾਰ ਦੇਣਾ ਪਊ, ਠੀਕ ਆ।
ਨਹੀਂ, ਤੂੰ ਐਂ ਤਾਂ ਬਿੜਕ ਲਈ ਹੋਣੀ ਵੀ ਉਹ ਕੀ ਦਿੰਦੇ ਆ।
ਹਲੇ ਤਾਂ ਕੁਛ ਨਹੀਂ ਪਤਾ ਬਾਈ, ਮੈਂ ਤੈਨੂੰ ਦੇਖ ਹੂੰ
ਮੈਂ ਮੈਨੂੰ ਬਿੜ- ਬਿੜਕ ਤਾਂ ਮੈਨੂੰ ਤਾਂ ਐਂ ਲੱਗੀ ਹੈ ਵੀ ਉਹ ਪੰਜ ਸੌ ਤੋਂ ਵੱਧ ਨਹੀਂ ਦਿੰਦੇ, ਪੰਜ ਸੌ ਰੁਪਏ ਦਿੰਦੇ ਆ।
ਬਸ ਆਪਾਂ ਵੱਧ ਕਰ ਲਾਂਗੇ, ਪੰਜ ਸੱਤ ਸੌ ਲਾ ਲਾ, ਹਜ਼ਾਰ ਲਾ ਲਾ, ਠੀਕ ਆ।
ਹਾਂ, ਸੱਤ ਸੌ ਕਰ ਲਓ, ਬੇਸ਼ੱਕ ਹਜ਼ਾਰ ਨੂੰ ਲੈਣੀ ਪੈ ਜੇ, ਤੇਰੇ ਪਿੰਡ ਚੋਂ ਵੋਟ ਨਹੀਂ ਕਰਨੀ ਚਾਹੀਦੀ ਮੈਨੂੰ।
ਹੂੰ ਦੇਖ ਬਾਈ, ਮੈਂ ਤੈਨੂੰ ਦੱਸਦਾ, ਹੋਰ ਦਾ ਮੈਨੂੰ ਪਤਾ ਨਹੀਂ, ਮੇਰੇ ਪਿੰਡ ਦੀ ਲੀਡ ਆ ਜਿਹੜੀ ਉਹ ਵਧਾ ਦਿਆਂਗੇ।
ਮੇਰੀ ਗੱਲ ਸੁਣ, ਮੈਂ ਪੈਸੇ ਲੈ ਕੇ, ਹਾਂ, ਉਹ ਵਧਣੀ ਚਾਹੀਦੀ ਆ। ਆਹ ਲੈ ਰੁਪਈਆ, ਤੈਨੂੰ ਮੈਂ ਡੇਢ ਲੱਖ ਦੇ ਗਿਆ, ਠੀਕ ਹੈ ਨਾ?
ਹਾਂ ਹਾਂ,
ਜੇ ਲੋੜ ਪੈਗੀ ਤਾਂ ਮੈਨੂੰ ਦੱਸ ਦੇ, ਫਿਰ ਫੜਾ ਜਾਊਂਗਾ ਮੈਂ ਪੈਸੇ, ਠੀਕ ਹੈ ਨਾ?
ਬਸ ਬਸ ਕੋਈ ਗੱਲ ਨਹੀਂ,
ਤੇ ਕਾਸੇ ਦੀ ਕੱਚ ਨਾ ਛੱਡੀ, ਠੀਕ ਹੈ ਨਾ?
ਕੋਈ ਗੱਲ ਨਹੀਂ। ਤੇ ਉਹ ਦੂਜਾ ਨਹੀਂ?
ਸਮਾਨ ਉਹ ਭੇਜ ਦੂੰਗਾ ਮੈਂ, ਮੈਂ ਕਿੰਨਾ ਕੁ ਲੱਗ ਜੂ ਉਹ?
ਹੂੰ ਬਸ ਤਿੰਨ ਕੁ ਡੱਬੇ ਵਾਧੂ ਆ। ਉਹ ਵੀ ਜੇ ਕੋਈ ਮੰਗ ਹੋਈ ਤਾਂ ਮੈਂ ਤੈਨੂੰ ਫੋਨ ਕਰ ਦੂੰ।
ਨਹੀਂ ਯਾਰ, ਮੰਗਦੇ ਤਾਂ ਹੁਣ ਸਾਰੇ ਹੀ ਐ। ਇੱਕ ਹੁਣ ਪੋਸਟ ਪਾਸਟ ਹੋਰ ਵੀ ਮੰਗੀ ਜਾਂਦੇ ਹੈਗੇ।
ਹੂੰ
ਹੁਣ ਜਾਂ ਤਾਂ ਉੱਪੜ ਜਾਂਦਾ ਹੁੰਦਾ, ਇੱਕ ਤਾਂ ਬਲਾਕ ਸੰਮਤੀ ਦੀਆਂ ਵੋਟਾਂ 'ਚ ਨਾ ਭੈਣ ਦਾ ਜੱਬ ਖਾਨਾ ਹੁੰਦਾ ਕਿਸੇ ਪਿੰ- ਪਿੰਡ 'ਚ ਤਾਂ ਘਰੇ ਤਾਂ ਹੋ ਜਾਂਦਾ ਕੰਮ, ਬਾਹਰ ਧਰਨਾ ਕੋਈ ਧਰਦਾ ਨਹੀਂ ਗਾ ਬਾਹਰ।
ਆਪਾਂ ਪੋਸਟ ਪੋਸਟ ਪੂਸਟ ਵਾਲਾ ਤਾਂ ਤੂੰ ਛੱਡ, ਆਪਾਂ ਇੱਕ ਤਾਂ ਪੈਸੇ ਦੇ ਦਾਂਗੇ ਤੇ ਆਪਾਂ ਨਾਲ ਦਾਰੂ ਵਾਲਾ ਕਰ ਦਿਆਂਗੇ ਜੇ ਕਿਸੇ ਨੇ ਮੰਗੀ ਤਾਂ, ਨਹੀਂ ਆਪਾਂ ਸਿੱਧੇ ਪੈਸੇ ਦੇ ਦਾਂਗੇ, ਬਾਹਲਾ ਡੰਗਾ ਕਰਨ ਦੀ ਲੋੜ ਹੀ ਨਹੀਂ।
ਹੂੰ। ਹੂੰ ਬਸ ਤੂੰ ਵੀ ਇਹਦੇ ਚੋਂ ਲੈ ਆਈ, ਤੂੰ ਇਹਦੇ ਚੋਂ ਲੈ ਆਈ, ਜੇ ਘਟੇ ਤਾਂ ਮੈਥੋਂ ਪੈਸੇ ਲੈ ਆਈ ਬਸ। ਮੇਰੇ ਕੋਲ ਉਲਟ ਮੈਂ ਕਾਰਨ ਕੀ ਹੈ ਨਾ, ਮੇਰੇ ਕੋਲੇ ਪੰਦਰਾਂ ਪਿੰਡ ਸੋਲਾਂ ਹੈਗੇ, ਮੈਨੂੰ ਸਾਂਭਣੇ ਬਹੁਤ ਔਖੇ ਆ।
ਨਹੀਂ ਆਪਾਂ ਘੱਟ ਆਪਾਂ ਇਸੇ ਨਹੀਂ ਸਾਰ ਲਾਂਗੇ, ਕੋਈ ਗੱਲ ਨਹੀਂ।
ਨਹੀਂ ਸਾਰ ਤਾਂ ਜੇ ਲਵੇਂਗਾ ਤਾਂ ਬਾਹਲੀ ਸੋਹਣੀ ਗੱਲ ਹੈ, ਤੇ ਜੇ ਨਾ ਸਰਦਾ ਹੋਇਆ ਪਿੱਛੇ ਨਹੀਂ ਹਟਣਾ।
ਹਾਂ ਪਿੱਛੇ ਨਹੀਂ, ਮੈਂ ਤਾਂ ਤੈਨੂੰ ਮੇਰੇ ਪਿੰਡ ਦੀ ਜ਼ਿੰਮੇਵਾਰੀ ਲੈ ਸਕਦਾ, ਠੀਕ ਆ? ਜਿੰਨੀ ਪਹਿਲਾਂ ਤੈਨੂੰ ਪੈਂਦੀ ਰਹੀ ਆ ਉਦੋਂ ਵਧਾ ਦਿਆਂਗੇ।
ਤੈਨੂੰ ਯਾਰ ਮੇਰੇ ਤੂੰ ਤੇਰੇ ਪਿੰਡ ਚੋਂ ਰੀੜ ਦਬਾ ਦੀ, ਸਾਨੂੰ ਤਾਂ ਦੋ ਦੀ ਦਬਾ ਦੀ, ਗੱਲ ਮੁੱਕੀ, ਸਾਨੂੰ ਵੱਧ ਚਾਹੀਦੀ ਹੈ, ਠੀਕ ਹੈ ਨਾ?
ਬਸ ਠੀਕ ਆ, ਬਸ ਠੀਕ ਆ।
ਮੈਨੂੰ ਹੋਰ ਨਹੀਂ, ਨਹੀਂ ਚਾਹ ਨਹੀਂ ਪੀਣੀ, ਮੈਨੂੰ ਬਾਹਲੀ ਖਿੱਚ ਹੈਗੀ।
ਚਾਹ ਚਾਹ ਬਣਵਾਵਾਂ?
ਤੇ ਮੇਰਾ ਵੀਰ ਆਪਦੇ ਕੰਮ ਛੱਡ ਦੇ ਹੁਣ ਦੋ ਦਿਨ, ਬਸ ਕੱਲ ਦਾ ਦਿਨ ਹੈ ਹੁਣ ਆਪਣਾ, ਪੰਜ ਨੱਠ ਕੇ ਫਿਰ ਆਪਾਂ ਬਸ ਜੱਜ ਕੇ ਰਹਿਣਾ।
ਚੱਲ ਬਸ ਮੈਂ ਫਿਰ ਜਾਨਾ, ਮੈਂ ਹੁਣੇ ਬਸ ਮੈਂ ਕਰਦਾ ਹਾਂ, ਫਿਰ ਬਹਿਨੇ ਆਪਾਂ ਕਰਦੇ ਆ ਪਾਰਟੀ ਪੂਰਟੀ।
ਹਾਂ ਫੇਰ ਕਰਾਂਗੇ, ਮਾਲਕ ਪਾਰਟੀਆਂ ਦੇ ਲਿਆਵੇ।
ਮੈਂ ਫਿਰ ਤੇ ਕਰਦਾ ਫਿਰ ਮੈਂ ਬੰਦਿਆਂ ਨੂੰ ਫੋਨ, ਫਿਰ ਮੈਂ ਕਰਦਾ ਬੰਦਿਆਂ ਨੂੰ ਫੋਨ, ਉਹਨਾਂ ਨੂੰ ਲਾਉਣਾ ਕੰਮ ਤੇ ਤੇ ਨਾਲੇ ਆਪ ਜਾਣਾ।
ਹੂੰ ਮੇਰੀ ਗੱਲ ਹੁਣ ਖੜੀ ਨਾ ਹੁਣ ਕਰ ਕਰ ਵਗ ਜੀ,
ਹਾਂ ਬਾਈ ਯਾਰ ਤੂੰ ਫਿਕਰ ਹੀ ਨਾ ਕਰ, ਮੈਂ ਕਿਹਾ ਚੱਕਰ ਕਿਉਂ ਮੰਨਦਾ, ਠੀਕ ਆ?
ਠੀਕ ਹੈ? ਉਹ ਐ ਹੁੰਦਾ ਹੀ ਹੈ ਕਿਰਾਂ ਤੇਰਾ ਪੂਜਾ
ਹਾਂ ਕੋਈ ਗੱਲ ਨਹੀਂ, ਬਸ ਤੂੰ ਸਾਡਾ ਧਿਆਨ ਰੱਖਿਆ ਕਰ।
ਚਾਰ ਬਾਈ ਸੁੱਤ ਭੱਜਾਂ ਕਿਤੇ।
ਤੁਸੀਂ ਫੋਨ ਚੱਕਣੋਂ ਹਟ ਜਾਂਦੇ ਆ ਮਗਰੋਂ।
ਨਹੀਂ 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 ਇਹ ਜਿਹਾ ਕਿਤੇ ਤੈਨੂੰ ਲਾਂਭੇ ਨਹੀਂ ਆਉਂਦਾ, ਬੈਕ ਕਾਲ ਆਊ। ਹੋਰ ਦੱਸ, ਤੂੰ ਲਾ ਕੇ ਦੇਖ ਲਈ ਪਹਿਲਾਂ, ਹੁਣ ਸੱਤ ਲਾ
ਬਸ ਠੀਕ ਆ ਤੂੰ ਚੱਲ, ਮੈਂ ਫਿਰ ਬੂਟ ਬਾਟ ਪਾਉਣਾ, ਮੈਂ ਖੇਤੋਂ ਆਇਆ ਸੀ।
ਪਾਲਾ ਬੂਟ ਪੱਟ ਤੋਂ ਜਾ ਕੇ ਆ ਮੇਰਾ ਵੀਰ।
ਚੰਗਾ ਕੋਈ ਗੱਲ ਨਹੀਂ, ਕੋਈ ਬੇਫਿਕਰ ਰਹਿ, ਮੈਂ ਪੱਕੀ ਆ ਲੀਡ, ਪੱਕੀ ਆ ਬਾਈ ਯਾਰ,
ਮੈਂ ਹੁਣ ਤੇਰੇ ਕੋਲੋਂ ਟੈਨਸ਼ਨ ਫਰੀ ਹੈ, ਮੈਂ ਫੋਨ ਕਰ ਲਈ ਜੇ ਕੋਈ ਗੱਲਬਾਤ ਹੋਈ। ਠੀਕ ਹੈ ਠੀਕ ਹੈ ਠੀਕ ਹੈ ਬਈ, ਧੰਨਵਾਦ, ਜਿਉਂਦਾ ਵਸਦਾ ਰਹਿ।
ਕੋਈ ਗੱਲ ਨਹੀਂ ਭਰਾ ਮੇਰੇ। ਹੁਣ ਲੈ ਹੁਣ ਫੋਨ ਕਰਾਂ ਕਿ ਕਿਵੇਂ ਕਰਾਂ ਉਹਨਾਂ ਨੂੰ, ਕੀ ਗੱਲ ਫੋਨ ਤੇ ਯਾਰ ਫਿਰ ਕਈ ਵਾਰੀ ਰਿਕਾਰਡਿੰਗ ਨਾ ਲੱਗੀ ਹੋਵੇ ਕਿਤੇ, ਅਗਲੇ ਵਾਇਰਲ ਕਰ ਦੇਣ, ਗਾਂਹ ਵਾਲੇ ਤੇ ਵੀ ਯਕੀਨ ਨਹੀਂ ਕਰ ਸਕਦੇ ਹਨਾ। ਫੋਨ ਨਾਲੋਂ ਚੱਲ ਕੋਲੇ ਹੀ ਚੱਲਾਂਗੇ, ਨਾਲੇ ਉਹਨਾਂ ਮਾਂਗਾਂ ਕੋਲੇ ਜਾ ਆਵਾਂਗੇ ਜਿਨ੍ਹਾਂ ਨੂੰ ਕਿਹਾ ਸੀ ਵੀ ਤੁਸੀਂ ਆਪਦੇ ਘਰੇ ਬਹਿ ਜਾਓ ਸਾਰਿਆਂ ਇਕੱਠੇ। ਅੱਜ ਕੱਲ੍ਹ ਤੈਨੂੰ ਪਤਾ ਭਰਾਵਾ ਸੋਸ਼ਲ ਮੀਡੀਆ ਦਾ ਜੋਗਾ, ਹਰੇਕ ਰਿਕਾਰਡਿੰਗ ਕਰਕੇ ਵਾਇਰਲ ਕਰ ਦਿੰਦਾ, ਮੁੜ ਕੇ ਭੈਣ ਦਾ ਪਰਚੇ ਹੋ ਜਾਂਦੇ। ਚੱਲ ਗਏ ਹੁਣ ਤਾਂ ਫਿਰ ਉਹ ਫਿਰ ਬਾਈ ਨੂੰ ਵੀ ਦੱਸਣਾ ਵੀ ਆਹ ਭਾਈ ਆਹ ਇਹਨਾਂ ਆਪਾਂ ਪੱਕੀਆਂ ਹੋ ਗਈਆਂ, ਤੇ ਜੇ ਕਿਸੇ ਨੇ ਕੋਈ ਦਾਰੂ ਦੂਰੂ ਵਾਲਾ ਦੇਖਿਆ ਤਾਂ ਫਿਰ ਉਹ ਉਵੇਂ ਦੇਖ ਲਾਂਗੇ। ਲੈ ਭਰਾਵਾ ਇਹ ਹੋ ਗਿਆ, ਚੱਲ ਗਏ ਹੁਣ ਤਾਂ ਦਾਹ ਹੀ ਮਚਾ ਦਿਆਂਗੇ ਹਨਾ।
ਵੀਰਪਾਲ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਮੇਰੀ ਗੱਲ ਸੁਣ, ਊਂ ਤੇਰੀ ਮਰਜ਼ੀ ਐ ਤਾਂ ਆਖੀ ਨਾ ਵੀ ਭੈਣ ਐ ਕਹਿੰਦੀ ਐ, ਜੇ ਤੂੰ ਚਾਰ ਦਿਨ ਪਿੰਡ ਵਗ ਜੇ ਹਨਾ, ਤੂੰ ਬਿਮਾਰ ਹੋਈ ਪਈ ਐ।
ਦੀਦੀ ਪਿੰਡ ਤਾਂ ਮੈਂ ਚਲੀ ਜਾਵਾਂ, ਤੁਹਾਨੂੰ ਪਤਾ ਇੱਕ ਤਾਂ ਵੋਟਾਂ ਦਾ ਕਰਕੇ ਇੱਕ ਸਮਾਨ ਪਿਆ ਰਹਿੰਦਾ। ਚੱਲ ਮੈਂ ਘਰੇ ਤਾਂ ਬੈਠੀ ਹਾਂ, ਜਿਹਦੇ ਨਾਲ ਮਾੜਾ ਮੋਟਾ ਉਹ ਕਰਨਾ ਹੁੰਦਾ ਤੁਸੀਂ ਜਾ ਤਾਂ ਸਕਦੇ ਹੋ।
ਫਿਰ ਮੈਨੂੰ ਐਂ ਐ ਵੋਟਾਂ ਦਾ ਕਰਕੇ ਤੇਰਾ ਬਾਈ ਤੇ ਚਾਰ ਇਧਰੋਂ ਲਿਆਉਂਦਾ, ਚਾਰ ਇਧਰੋਂ ਲਿਆਉਂਦਾ, ਚਾਹ ਪਾਣੀ ਦਾ ਨਹੀਂ ਲੋਟ ਆਉਂਦਾ, ਇੱਕ ਤੇਰੀ ਦੇਖ ਰੇਖ ਨਹੀਂ ਹੁੰਦੀ ਮੈਥੋਂ ਹੈਂ। ਫਿਰ ਤੈਨੂੰ ਐ ਪਤਾ ਨਹੀਂ ਦੇਖੀ ਜਦੋਂ ਇਹਦਾ ਦੁਖਦਾ ਹੁੰਦਾ ਵੀ ਮੈਂ ਤਾਂ ਇੰਨਾ ਕਰਦੀ ਆ, ਮੇਰਾ ਕਰਦੀ ਨਹੀਂ ਹੈਂ।
ਨਾ ਨਾ ਲੈ ਦੀਦੀ ਐਂ ਤਾਂ ਕਾਹਦੇ ਵਾਸਤੇ, ਮੈਂ ਨਹੀਂ ਕਿਤੇ ਜਾਂਦੀ।
ਤੇ ਤੂੰ ਚਾਰ ਦਿਨ ਉੱਥੇ ਵਗ ਜਾ ਪਿੰਡ।
ਕੋਈ ਨਾ ਮੈਨੂੰ ਪਤਾ ਹੀ ਆ ਹੁਣ ਸਾਰਾ, ਜਦੋਂ ਵੋਟਾਂ ਦਾ ਚੱਲੀ ਜਾਂਦਾ ਤੇ ਹੁਣ ਸਮਾਨ ਪਈ ਜਾਂਦਾ, ਸਾਰਾ ਦਿਨ ਤਾਂ ਤੂੰ ਕਰਦੀ ਆ ਸਦੇਹਾ ਉੱਠ ਕੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ।
ਮੈਂ ਤਾਂ ਫੇਰ ਵੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਕੁੜੀ ਹੋ ਗਈ ਠੀਕ?
ਉਹੀ ਗੱਲਾਂ ਕਰਦੇ ਸੀ ਬਾਈ।
ਹਾਂ ਬਸ ਬਾਈ ਅੱਗੇ ਨਾਲ ਤਾਂ ਠੀਕ ਆ ਗਈ।
ਹੂੰ ਰਿਪੋਰਟ ਦਾ ਤਾਂ ਮੈਂ ਦੇਖ ਲਿਆ ਸੀਗਾ ਕੁੜੀ, ਦਵਾਈ ਦਵਾਈ ਤੁਸੀਂ ਫਿਰ ਹੋਰ ਕਿੱਥੋਂ ਲਿਆਂਦੀ?
ਬਸ ਦੀਦੀ ਦਵਾ ਕੇ ਲਿਆਏ ਸੀਗੇ, ਮੋੜ ਮੰਡੀ ਤੋਂ ਹੀ ਲਿਆਏ ਸੀਗੇ ਅਸੀਂ।
ਅੱਛਾ
ਹਾਂ
ਮੈਂ ਤਾਂ ਆਖਿਆ ਚਾਰ ਦਿਨ ਪਿੰਡ ਵਗ ਜਾਈ, ਗੱਲਾਂ ਕਰੀ ਜਾਂਦੀ ਸੀ। ਇਹ ਕਹਿੰਦੀ ਵੋਟਾਂ ਨੇ ਕੱਲ ਨੂੰ।
ਉਹ ਵੋਟ ਪਾ ਕੇ ਵੋਟ ਪਾ ਕੇ ਵਗ ਜੀ ਲਿਆ, ਵੋਟ ਪਾ ਕੇ ਵਗ।
ਮੈਂ ਕਿਹਾ ਚੱਲ ਵੋਟਾਂ ਵੋਟਾਂ ਲੰਘਾ ਕੇ ਵੋਟਾਂ ਪਾ ਕੇ ਵਗ ਜਾਂਗੇ। ਹਾਂਜੀ
ਵੋਟਾਂ ਨੂੰ ਕਿਹੜਾ ਬਾਈ ਕੋਈ ਨਹੀਂ ਉਹ ਕਰਦਾ, ਫਿਰ ਕਿਹੜਾ ਗੁਣ ਮੰਨ ਲੈਂਦੇ ਨੇ ਹਨਾ।
ਉਹ ਗੁਣ ਉਹ ਗੁਣ ਤਾਂ ਚੱਲ ਜਿਵੇਂ ਹੈਗਾ ਬਾਈ। ਤੇ ਉਹ ਕੀ ਬਣਿਆ ਬਾਈ, ਮੈਂ ਤੁਹਾਨੂੰ ਕਹਿ ਕੇ ਗਿਆ ਸੀ।
ਉਹ ਬਾਈ ਮੇਰੀ ਗੱਲ ਸੁਣ, ਸਾਰੀਆਂ ਬੁੜੀਆਂ ਕਹਿੰਦੀਆਂ ਵੋਟਾਂ ਤਾਂ ਪੱਕੀਆਂ ਹੈਨਾ, ਤੇ ਉਹ ਕੀ ਤੇਰੇ ਕੋਲੇ ਬੈਠੀ ਸੀ, ਕੀ ਕਹੀ ਜਾਂਦੇ ਸੀਗੇ ਕਿ ਉਹਨਾਂ ਨੇ ਵੀ ਇਹੀ
ਹਾਂਜੀ।
ਮੇਰੀ ਗੱਲ ਸੁਣ।
ਆਖਿਆ ਨਾ ਵੀ ਉਹ ਅਸੀਂ ਇੱਥੇ ਤਾਂ ਨਹੀਂ ਆਉਂਦੀਆਂ ਆ ਕੇ।
ਹੂੰ।
ਹਾਂ ਵੀ ਇੰਨਾ ਕਿੱਥੇ ਟਾਈਮ ਆ ਬੁੜੀਆਂ ਕੋਲ, ਤੈਨੂੰ ਪਤਾ ਤਾਂ ਹੈਗਾ।
ਹਾਂ, ਵੀ ਤੈਨੂੰ ਜਾਣਾ ਤਾਂ ਘਰ ਘਰ ਹੀ ਪਊਗਾ।
ਨਾਲੇ ਆਏ ਆਪਾਂ ਹੁਣ ਕਿਹਦੇ ਓਟੀ ਜਾਵਾਂਗੇ, ਤੈਨੂੰ ਪਤਾ ਤਾਂ ਹੈਗਾ ਕਿਹਨੂੰ।
ਹੂੰ
ਉਹ ਘਰ ਘਰ ਆਏ ਆ ਬਾਈ, ਅੱਜ ਕੱਲ੍ਹ ਟਾਈਮ ਮਾੜਾ ਯਾਰ। ਮੈਨੂੰ ਐਂ ਸੀਗਾ ਵੀ ਚੱਲ ਇੱਕ ਥਾਂ ਇਕੱਠ ਹੋ ਕੇ ਇੱਥੇ ਸਾਰਾ ਆਪਦਾ ਨਾਲੇ ਨਾਂ ਪਤਾ ਲਿਖਿਆ ਜਾਂਦਾ। ਔਖਾ ਹੋ ਯਾਰ ਘਰੇ ਘਰੇ ਜਾਣਾ ਯਾਰ।
ਬਾਈ ਮੇਰੀ ਗੱਲ ਸੁਣ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ ਕਿਉਂਕਿ ਸਾਡੀ ਬਣਦੀ ਆ ਬਾਹਲੀ ਵੱਡੀ ਜ਼ਿੰਮੇਵਾਰੀ, ਫਿਰ ਜ਼ਿੰਮੇਵਾਰੀ ਨਿਭਾਉਣੀ ਬਾਹਲੀ ਔਖੀ ਆ ਦੀਦੀ ਹਨਾ।
ਹਾਂਜੀ। ਹੂੰ।
ਹੂੰ
ਐ ਆਪਾਂ ਹੁਣ ਕਿਹਨੂੰ ਕਹਿ ਕੇ ਅਗਲੇ ਦੇ ਕਿਹੜਾ ਢਿੱਡ 'ਚ ਵੜੇ ਆ ਬਾਈ, ਤੂੰ ਆਪ ਸਿਆਣਾ।
ਵੀ ਸਾਡੀਆਂ ਵੋਟਾਂ ਪੱਕੀਆਂ ਨੇ।
ਉਹ ਤਾਂ ਜਦੋਂ ਇੱਥੇ ਉਹਦਾ ਪਤਾ ਕੀ ਹੈ ਬਈ, ਹੁਣ ਮੰਨ ਲਓ ਤੁਸੀਂ ਬੈਠੇ ਹੋ ਇੱਥੇ, ਜਿਵੇਂ ਤੁਹਾਨੂੰ ਕੋਈ ਝੇਪ ਹੁੰਦੀ ਹੈ ਕਿਸੇ ਨੂੰ ਕਿਸੇ ਬੰਦੇ ਦੀ ਹਨਾ, ਇੱਥੇ ਸੱਦ ਲੈਂਦੇ
ਹਾਂ।
ਹੂੰ
ਤਾਂ ਅਗਲਾ ਬਸ ਸਹੁੰ ਸਿਫਤ ਵਾਲੀ ਗੱਲ ਹੀ ਹੋ ਜਾਂਦੀ ਹੈ, ਨਾਂ ਨੂੰ ਜਾਂ ਲਿਖ ਲੈਂਦੇ। ਹੁਣ ਜੇ ਅਗਲੇ ਦੇ ਘਰੇ।
ਉਹ ਬਾਈ ਮੇਰੀ ਗੱਲ ਸੁਣ, ਸ਼ੀਸ਼ੀ ਕਰੇ ਤਾਂ ਕੋਈ ਪਾਣੀ ਨਹੀਂ ਪੀਂਦਾ, ਠੀਕ ਹੈ ਨਾ?
ਹਾਂਜੀ। ਹੂੰ।
ਤੁਹਾਨੂੰ ਪਤਾ ਊਂ ਤਾਂ ਬਥੇਰਾ ਕਹਿ ਦਿੰਦੀਆਂ ਨੇ, ਜਦੋਂ ਹੁਣ ਕਿਹਾ ਸੀਗਾ ਭੈਣ ਨੇ ਵੋਟਾਂ ਨੂੰ ਕਿਹਾ ਸੀ ਨਾ ਭੈਣੇ, ਕੋ- ਕੋਈ ਕਹਿੰਦੀ ਭਾਈ ਮੈਂ ਬਾਹਰ ਗਈ ਹਾਂ, ਤੇ ਕੋਈ ਕਹਿੰਦੀ ਮੈਂ ਪਿੰਡ ਜਾਣਾ, ਕੋਈ ਕਿਵੇਂ ਆ ਕੋਈ ਕਿਵੇਂ ਆ, ਕਿਸੇ ਦੇ ਹਨਾ ਜਿੰਨੇ ਮੂੰਹ ਦੀਆਂ ਗੱਲਾਂ ਹੋਈ ਜਾਂਦੀਆਂ। ਇਸ ਕਰਕੇ ਅਸੀਂ ਤਾਂ ਹੀ ਕਹਿਤਾ ਸੀ ਵੀ ਭਾਈ ਅਸੀਂ ਨਹੀਂ ਕਿਸੇ ਦੀ ਜ਼ਿੰਮੇਵਾਰੀ ਓੜਦੇ।
ਨਹੀਂ ਤੁਹਾਡੇ ਤੁਹਾਡੇ ਹੱਥ 'ਚ ਕਿੰਨੀਆਂ ਕੁ ਵੋਟਾਂ ਬਈ, ਪੱਚੀ, ਤੀਹ, ਪੰਜਾਹ, ਕਿੱਥੋਂ ਤੱਕ ਕਰਾ ਸਕਦੇ ਹੋ?
ਨਹੀਂ, ਉਹ ਤਾਂ ਹੈਗੀਆਂ ਨੇ ਚਾਲੀ ਪੰਜਾਹ ਬਾਈ,
ਹੂੰ।
ਹੂੰ।
ਤੇ
ਪਰ ਪੈਸੇ ਤੈਨੂੰ ਘਰ ਘਰ ਜਾ ਕੇ ਦੇਣੇ ਪੈਣਗੇ।
ਇਹ ਜ਼ਿੰਮੇਵਾਰੀ ਤੂੰ ਆਪ ਹੀ ਨਿਭਾ ਦੇ ਵੀਰੇ।
ਨਹੀਂ ਜਿਹੜੀਆਂ ਜੇ ਤੁਸੀਂ ਐਂ ਕਰੋ ਨਾ ਬਾਈ, ਜਿਹੜਾ ਜਮਾ ਤੁਹਾਡੇ ਆਪਦੇ ਨਾਲ ਲੱਗਦੇ ਆ ਵੀਹ ਵੀਹ ਕੁ ਬੰਦੇ ਤੁਸੀਂ ਹਨਾ, ਜਿਹੜੀਆਂ ਹੈਗੀਆਂ ਬੁੜੀਆਂ ਤੁਹਾਡਾ ਗਰੁੱਪ ਆ, ਉਹ ਤਾਂ ਤੁਸੀਂ ਫੜ ਲਓ, ਦੂਜੇ ਮੈਂ ਆਪ ਕਰ ਲਵਾਂ।
ਹੂੰ। ਮੈਂ ਤਾਂ ਕਹਿੰਦੀ ਹਾਂ ਤੂੰ ਰਹਿਣ ਦੇ ਇਹਨਾਂ ਝਮੇਲਿਆਂ 'ਚ ਪੈਣ ਨਾ ਲੈ ਏਡੀ ਵੱਡੀ ਜ਼ਿੰਮੇਵਾਰੀ, ਤੈਨੂੰ ਪਤਾ ਤਾਂ ਹੈਗਾ ਕੰਮ ਕਰੇਂਗੀ ਕਿ ਇਹ ਕੰਮ ਕਰੇਂਗੀ।
ਕੁਛ ਨਹੀਂ।
ਚਲ ਦੇਖ ਲਾ।
ਚੱਲ ਬਾਈ ਦੇਖ ਲੈਨੇ ਆ ਫਿਰ, ਫੜਾ ਜਾ ਤੂੰ।
ਉਹ ਯਾਰ ਗੱਲ ਪਤਾ ਕੀ ਹੈ ਭੈਣੋ, ਗੱਲ ਇਹ ਹੈ ਵੀ ਹੁਣ ਮੈਂ ਵੀ ਤਾਂ ਤੁਰੇ ਹੀ ਫਿਰਨਾ, ਮੈਨੂੰ ਤਾਂ ਜਾਣਦੇ ਹੋ ਤੁਸੀਂ, ਜੇ ਕੋਈ ਗੱਲਬਾਤ ਹੋਊਗੀ ਮੈਂ ਖੜਾ ਤੁਹਾਡੇ ਨਾਲ।
ਹੂੰ ਨਾ ਨਾ ਕੋਈ ਨਹੀਂ ਬਾਈ, ਚੱਲ ਫਿਰ ਕੋਈ ਨਹੀਂ, ਮੈਂ ਫੜਾ ਆਉਂਗੀ ਹੱਥ ਨੇ।
ਹਾਂ ਬਸ ਤੁਸੀਂ ਇੱਕ ਕੰਮ ਕਰ ਦਿਓ ਭੈਣ ਬਣ ਕੇ ਵੀ ਜਿਹਨੂੰ ਵੀ ਪੈਸੇ ਦਿੱਤੇ ਆਪਾਂ ਨਾ, ਉਹਦਾ ਨਾਂ ਲਿਖ ਲਿਓ, ਠੀਕ ਆ, ਕੱਲਾ।
ਠੀਕ ਹੈ,
ਤੇ ਜੇ ਮੋਬਾਈਲ ਹੋਇਆ ਤਾਂ ਅਗਲੇ ਕੋਲੇ ਲਿਖ ਲਿਓ, ਨਹੀਂ ਕੋਈ ਲੋੜ ਨਹੀਂ, ਬਸ ਮਾੜਾ ਜਿਹਾ ਪੱਕਾ ਕਰ ਲਿਓ ਵੀ ਦੇਖ ਭੈਣ ਬਣ ਕੇ।
ਠੀਕ। ਨਾ ਨਾ ਵੋਟਾਂ ਪੱਕੀਆਂ ਬਾਈ, ਐ ਤਾਂ ਤੂੰ ਨਾ ਫੇਰ ਬੇਫਿਕਰ ਹੋ ਜਾ, ਵੋਟਾਂ ਪੱਕੀਆਂ ਨੇ।
ਉਹ ਭਰਾਵਾ ਗੱਲ ਪਤਾ ਕੀ ਆ, ਪੈਸੇ ਤਾਂ ਸਾਰੇ ਪੈਸੇ ਲੈ ਕੇ ਮੁੜ ਕੇ ਨਹੀਂ ਪਤਾ ਲੋਕ ਕੀ ਕਰਦੇ ਆ। ਮੇਰੀ ਤਾਂ ਇੰਨੀ ਕੁ ਬੇਨਤੀ ਹੈ,
ਆਈ ਤਾਂ ਬਾਈ ਫਿਰ ਹੁਣ ਕਿਹੜਾ ਅਸੀਂ ਦੇਖ ਢਿੱਡ 'ਚ ਵੜਿਆ, ਪਰ ਕੇਰਾਂ ਜਮਾ ਊਂ ਆਖੀ ਜਾਂਦੀਆਂ ਵੀ ਅਸੀਂ ਜਿੱਧਰ ਤੁਸੀਂ ਕਹੋਗੇ ਵੀ ਉੱਧਰ ਹੀ ਵੋਟਾਂ ਪਾਵਾਂਗੇ।
ਬਸ ਐਂ ਕਰਿਓ ਬਾਈ ਬਣ ਕੇ ਤੁਸੀਂ ਲਿਸਟ ਬਣਾ ਲਿਓ, ਠੀਕ ਆ। ਤੇ ਜਿਹੜਾ ਕੋਈ ਘਰੋਂ ਲਿਆਉਣ ਵਾਲਾ ਹੋਇਆ ਉਹ ਅਸੀਂ ਗੱਡੀ ਭੇਜ ਦਿਆ ਕਰਾਂਗੇ, ਤੇ ਜਿਹੜਾ ਆਪ ਆਉਣ ਵਾਲਾ ਹੋਇਆ ਉਹ ਬਾਹਲਾ ਵਧੀਆ। ਤੇ ਤੁਸੀਂ ਐਂ ਕਰੋ, ਇੰਨਾ ਕੁ ਤੁਸੀਂ ਇੱਕ ਵਾਰੀ ਜਿਹੜਾ ਤੁਹਾਡਾ ਆਪਦਾ ਹੈਗਾ ਤੁਸੀਂ ਉਹ ਕਰ ਲਿਓ।
ਕੋਈ ਨਹੀਂ ਬਈ,
ਹਾਂ ਤੁਸੀਂ ਆਪਦਾ ਦੇਖ ਲਿਓ ਬਾਈ ਬਣ ਕੇ, ਹਨਾ।
ਨਾ ਨਾ ਕੋਈ ਨਹੀਂ, ਬੇਫਿਕਰ ਹੋ ਜਾ।
ਹਾਂ, ਹੋਰ ਘਰੇ?
ਹੋਰ ਦੱਸ, ਚਾਹ ਪਾਣੀ ਬਣਾਈਏ?
ਨਾ ਨਾ ਭਰਾਵਾ ਧੰਨਵਾਦ, ਠੀਕ ਆ ਪਰਿਵਾਰ ਸਾਰਾ ਬਾਈ?
ਹਾਂ ਸਾਰੇ ਠੀਕ ਆ ਬਈ। ਆ ਤਾਂ ਫਿਰ ਮੈਂ ਜ਼ਿੰਮੇਵਾਰੀ ਤੇਰੀ ਨਿਭਾਵਾਂ, ਫਿਰ ਮੈਨੂੰ ਵੀ ਹੁਣ ਕਲਪਨਾ ਹੋ ਗਈ।
ਹੋਰ ਚੱਲ ਇੰਨਾ ਕੁ ਕਰ ਦਿਓ ਬਾਈ ਬਣ ਕੇ, ਜੇ ਕੋਈ ਲੋੜ ਪਈ ਤਾਂ ਆਪਾਂ ਬੈਠੇ ਹਾਂ, ਜਦੋਂ ਮਰਜ਼ੀ ਫੋਨ ਕਰ ਲਿਓ ਜੀ।
ਹਾਂ ਠੀਕ ਹੈ, ਨਾ ਨਾ ਕੋਈ ਨਹੀਂ ਬਾਈ, ਕੋਈ ਨੀ, ਕੋਈ ਕੋਈ ਵਾਧਾ ਘਾਟਾ ਹੋਇਆ ਫੋਨ ਕਰ ਦਿਆ।
ਚੱਲ ਜਿਵੇਂ ਵੀ ਹੋਇਆ ਬਾਈ ਉਹ ਮੈਨੂੰ ਦੱਸ ਦਿਓ, ਜੇ ਕੋਈ ਘੱਟ ਘੁੱਟ ਦਾ ਵਾਧਾ ਹੋਇਆ ਜਿਵੇਂ ਵੀ ਦੱਸ ਦਿਓ।
ਠੀਕ ਹੈ, ਨਾ ਨਾ ਕੋਈ ਨਹੀਂ ਬਾਈ, ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਚੰਗਾ ਭੈਣੋ, ਸਤਿ ਸ੍ਰੀ ਅਕਾਲ।
ਲੈ ਦੀਦੀ, ਕਿਉਂ ਤੂੰ ਇਹਨਾਂ ਝਮੇਲਿਆਂ 'ਚ ਪੈਂਦੀ ਆ?
ਕੁਛ ਨਹੀਂ ਹੁੰਦਾ। ਮੇਰੀ ਗੱਲ ਸੁਣ ਕਮਲ ਕੇ, ਆਪਾਂ ਪੰਜ ਪੰਜ ਸੌ ਵੋਟ ਦਾ ਦੇ ਕੇ ਸਾਰੀਆਂ ਆਪਣੀਆਂ ਡੱਡ ਸਹੇਲੀਆਂ ਨੇ, ਆਪਾਂ ਕਹਿ ਦਾਂਗੇ ਉਹਨਾਂ ਨੇ ਹਜ਼ਾਰ ਹਜ਼ਾਰ ਲੈਤਾ।
ਚੱਲ ਦੇਖ ਲਾ, ਮੈਂ ਤਾਂ ਐਂ ਕਹਿੰਦੀ ਆ ਵੀ ਤੂੰ ਰਹਿਣ ਦੇ।
ਕੁਛ ਨਹੀਂ ਹੁੰਦਾ।
ਨਾਲੇ ਹੁਣ ਦੇਖ, ਇੱਕ ਪਾਸੇ ਤਾਂ ਤਾਈ ਖੜੀ ਆ, ਇੱਕ ਪਾਸੇ ਹੁਣ ਆਹ ਬਾਈ ਹੋਣੀ ਆ, ਹੁਣ ਆਪਾਂ ਕਿੱਧਰ ਨੂੰ ਹੋਵਾਂਗੇ?
ਹੁਣ ਵੋਟਾਂ ਤਾਂ ਤਾਈ ਨੂੰ ਪਾਉਣੀਆਂ ਕਮਲ ਕੇ, ਹੁਣ ਦਿੰਦੇ ਆ ਲੈ ਲਾ ਚਾਰ ਰੁਪਈਏ, ਕੁਛ ਨਹੀਂ ਹੁੰਦਾ।
ਚੱਲ ਇਹ ਵੀ ਗੱਲ ਹੈਗੀ ਆ, ਇਹ ਵੀ ਤਾਂ ਆਪਣੇ ਵਰਗਿਆਂ ਤੋਂ ਹੀ ਲੈਂਦੇ ਆ, ਬਣਾਉਂਦੇ ਫਿਰਦੇ ਆ ਹੈਂ, ਇਹਨਾਂ ਨੇ ਕਿਹੜਾ ਪੱਲਿਓਂ ਦੇਣੇ ਆ।
ਹਾਂ ਹਾਂ ਹਾਂ, ਕੁਛ ਨਹੀਂ ਹੁੰਦਾ, ਮਗਰੋਂ ਕੋਈ ਨਹੀਂ ਬਾਤ ਪੁੱਛਦਾ।
ਆਹ ਦੇਖ ਲਾ, ਹੁਣ ਦੇਖ ਲਾ ਕਿਵੇਂ ਵੋਟਾਂ ਨੂੰ ਭੱਜੇ ਆਉਂਦੇ ਆ, ਜਦੋਂ ਕੰਮ ਨੂੰ ਕਹਿ ਦੇ ਤੇ ਉਦੋਂ ਕਹਿੰਦੇ ਨਾ ਨਾ ਭਾਈ ਸਾਡੇ ਕੋਲੇ ਟਾਈਮ ਨਹੀਂ ਹੈਗਾ।
ਹੂੰ ਫੋਨ ਹੀ ਨਹੀਂ ਚੱਕਦੇ ਉਦੋਂ।
ਹਾਂ, ਫੋਨ ਚੱਕਣੋਂ ਹਟ ਜਾਂਦੇ ਆ ਮੁੜ ਕੇ।
ਚੱਲ ਮੇਰੀ ਗੱਲ ਸੁਣ, ਮੈਂ ਆ ਦੋ ਤਿੰਨ ਘਰਾਂ ਵਾਲੀਆਂ ਨੂੰ ਤਾਂ ਇੱਥੇ ਸੱਦ ਲਿਆਉਂਗੀ।
ਚੱਲ ਤੂੰ ਆਹ ਲੈ ਜਾ ਫਿਰ।
ਨਹੀਂ, ਤੂੰ ਇੱਥੇ ਹੀ ਰੱਖ, ਮੈਂ ਸੱਦ ਕੇ ਲਿਆਵਾਂ।
ਚੱਲ ਦੇਖ ਲੈ, ਸੱਦ ਲਿਆ।
ਹਾਂ, ਮੈਂ ਜਾ ਆਵਾਂ ਵੀ ਹੱਥ ਲੈ ਜੇ ਆ ਜਾਓ ਹਨਾ।
ਚੱਲ
ਹਾਂ,
ਠੀਕ। ਹੁਣ ਤਾਂ ਤਾਈ ਗਲਤੀ ਗਏ, ਮੈਨੂੰ ਤਾਂ ਲੱਗਦਾ ਵੀ ਦੀਦੀ ਗਲਤ ਕਰੀ ਜਾਂਦੇ ਆ। ਐਵੇਂ ਨਾ ਪੈਸਿਆਂ ਦੀ ਜ਼ਿੰਮੇਵਾਰੀ ਲਈ ਤਾਂ ਜਾਂਦੇ ਆ, ਤੇ ਬਾਈ ਦਾ ਕੀ ਪਤਾ ਕੱਲ੍ਹ ਨੂੰ ਅਗਲਾ ਸੌ ਸੌ ਗੱਲਾਂ ਬਣਾਊਗਾ ਵੀ ਲੈ ਭਾਈ ਅਸੀਂ ਤੁਹਾਨੂੰ ਪੈਸੇ ਦਿੱਤੇ ਸੀ, ਐਂ ਕਰਕੇ ਖਾਨੀ ਸਾਡੇ 'ਤੇ ਤੋਹਮਤ ਲਾ ਦੇਣਗੇ ਵੀ ਤੁਸੀਂ ਪੈਸੇ ਖਾ ਗਏ। ਚੱਲ ਕੋਈ ਗੱਲ ਨਹੀਂ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਅਸੀਂ ਤਾਂ ਭਾਈ ਜੇ ਨਾ ਕੱਲ੍ਹ ਨੂੰ ਸਹੁੰ ਖਾਣ ਜੋਗਰੇ ਹੋ ਜਾਂਗੇ ਵੀ ਭਾਈ ਅਸੀਂ ਤਾਂ ਵੋਟਾਂ ਪਾਈਆਂ ਸੀ। ਹੁਣ ਅਸੀਂ ਕਿਹੜਾ ਕਿਸੇ ਤੋਂ ਫੜ ਕੇ ਉਂਗਲਾਂ ਨਾਲ ਹੱਥਾਂ ਨਾਲ ਬਾਹਾਂ ਵੋਟਾਂ ਪਵਾ ਦਈਏ। ਚੱਲ ਦੀਦੀ ਆ ਜੂਗੀ।
ਲੈ ਆ ਮੈਨੂੰ ਤਾਂ ਤਾਈ ਨੇ ਇੱਥੋਂ ਹੀ ਮੋੜ ਲਿਆ, ਮੈਂ ਤਾਂ ਬਾਹਰ ਵੀ ਨਹੀਂ ਟੱਪੀ ਸੀ ਹਜੇ।
ਲੈ
ਬਹਿ ਜਾ ਤਾਈ।
ਕੁੜੀਏ ਸਤਿ ਸ੍ਰੀ ਅਕਾਲ।
ਤਾਈ ਸਤਿ ਸ੍ਰੀ ਅਕਾਲ, ਕਿਵੇਂ ਹੋ?
ਠੀਕ ਆ ਪੁੱਤ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭੈਣੇ।
ਬਸ ਠੀਕ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਅਸੀਂ ਤਾਂ ਪੁੱਤ ਵੋਟਾਂ ਦਾ ਕਹਿੰਦੇ ਸੀ।
ਲੈ ਤਾਈ ਇੰਨੀ ਖੇਚਲਾ ਕਾਹਦੀ ਕੀਤੀ?
ਤੇ ਖੇਚਲਾ ਤਾਂ ਹੁਣ ਕਰਨੀ ਹੈ।
ਲੈ ਤੈਨੂੰ ਤਾਂ ਪਤਾ ਹੀ ਆ ਸਾਡੀਆਂ ਵੋਟਾਂ ਤਾਂ ਪੱਕੀਆਂ ਨੇ।
ਲੈ ਅਸੀਂ ਤੈਨੂੰ ਕਿਹਾ ਸੀ ਵੀ ਤੂੰ ਬੇਫਿਕਰ ਹੋ ਜਾ।
ਆਏ ਸੀਗਾ ਮੈਨੂੰ, ਮੈਂ ਕਿਹਾ ਗੇੜਾ ਤਾਂ ਮੈਂ ਕੁੜੀਆਂ ਕੋਲੇ ਕਿਰਾਂ ਕੱਢਿਆ ਮਾਂ,
ਨਹੀਂ ਨਹੀਂ, ਤੂੰ ਉਹੀ ਸਮਝਦੀ, ਅਸੀਂ ਤਾਂ ਨਾ ਹੋਰ ਵੀ ਜਿਹੜੀਆਂ ਸਾਡੇ ਹੱਥ 'ਚ ਚਾਲੀ ਪੰਜਾਹ ਵੋਟਾਂ ਉਹ ਵੀ ਪਵਾਵਾਂਗੇ।
ਸਾਰੀਆਂ ਨੂੰ ਖਿੱਚ ਪਾਇਓ, ਆਏ ਆਖੋ ਵੀ ਭਾਈ ਇੱਧਰ ਸਾਨੂੰ।
ਹਾਂ, ਜਦੋਂ ਤਾਈ ਤੂੰ ਸਾਡੇ ਦੁੱਖ ਦੇ ਸੁੱਖ ਦੇ ਸਾਨੂੰ ਜਵਾਬ ਨਹੀਂ ਦਿੰਦੀ ਤਾਂ ਅਸੀਂ ਤੇਰੇ ਨਾਲ ਹੀ ਹਾਂ।
ਹਾਂ ਠੀਕ
ਹਾਂ, ਨਹੀਂ ਕੋਈ ਆਈ ਜਾਵੇ ਸਾਡੇ, ਕੋਈ ਜਾਈ ਜਾਵੇ, ਕਿਤੇ ਅਸੀਂ ਜਾਈ ਜਾਈਏ, ਤੁਸੀਂ ਉਹ ਨਾ ਸੋਚਿਓ ਹਨਾ।
ਅਸੀਂ ਤਾਂ ਭਾਈ ਗਰੀਬ ਬੰਦੇ ਆ।
ਠੀਕ।
ਹਾਂ, ਬੇਫਿਕਰ ਹੋ ਜਾਓ, ਵੋਟਾਂ ਤੁਹਾਨੂੰ ਹੋਣਗੀਆਂ, ਜਿਤਾ ਕੇ ਲਿਆਵਾਂਗੇ ਤੁਹਾਨੂੰ।
ਭਾਈ ਉਹ ਹੁਣ ਉਹ ਤਾਂ ਵੱਡੇ ਬੰਦੇ, ਉਹ ਤਾਂ ਪੈਸੇ ਵੰਡੀ ਆ ਨਾ, ਸਾਡੇ ਕੋਲੇ ਤਾਂ ਪੈਸੇ ਹੈ ਹੀ ਨਹੀਂ।
ਲੈ ਤਾਈ ਤੈਨੂੰ
ਨਹੀਂ ਨਹੀਂ,
ਹਾਂ ਹਾਂ
ਕਹਿੰਦਾ ਕੌਣ ਆ ਪੈਸੇ ਦੇਣ ਨੂੰ, ਤੂੰ ਬੇਫਿਕਰ ਹੋ
ਹਾਂ,
ਉਹ ਤਾਂ ਵੰਡੀ ਜਾਂਦੇ ਆ ਪੁੱਤ, ਹੁਣ ਸਾਨੂੰ ਸਾ-
ਜਾ, ਕੋਈ ਨਾ।
ਕੱਲ ਨੂੰ ਐ ਨਾ ਆਖਿਓ ਨਾ ਤੁਸੀਂ ਵੀ ਉਹ ਤਾਂ ਪੈਸੇ ਦੇ ਕੇ ਆਪਾਂ ਵੋਟਾਂ ਉਹਨਾਂ ਨੂੰ ਪਾ ਕੇ, ਸਾਡੇ ਕੋਲ ਤਾਂ ਅਸੀਂ ਤਾਂ ਤੁਹਾਨੂੰ ਹੁਣ ਆਖੀ ਜਾਂਦੇ
ਨਹੀਂ ਨਹੀਂ ਨਹੀਂ, ਅਸੀਂ ਤਾਂ ਜਮਾ ਨਹੀਂ ਕਹਿੰਦੇ।
ਹਾਂ।
ਹਾਂ, ਅਸੀਂ ਕਿਉਂ ਆਖਾਂਗੇ ਹੈ, ਜਦੋਂ ਤੁਸੀਂ ਸਾਡੇ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ ਹੈ, ਉਹਦੀ ਪਹਿਲੇ ਬੋਲ ਤੇ ਸੱਦੇ ਆਉਣੇ ਹੋ।
ਹਾਂ ਠੀਕ ਹੈ ਠੀਕ ਹੈ ਠੀਕ ਹੈ
ਹਾਂ, ਪੈਸੇ
ਬਸ ਆਹੀ।
ਤਾਂ ਫਿਰ
ਮਗਰ ਵੀ ਨਹੀਂ ਤਾਈ, ਇਕੱਲੇ ਪੈਸੇ ਨਾਲ ਨਹੀਂ ਵਰਤੀਦਾ, ਬੰਦਾ ਵੀ ਵੇਖਣਾ ਪੈਂਦਾ।
ਠੀਕ ਹੈ।
ਹੁਣ ਉਹ ਬਾਈ ਉਹ ਦੂਜਾ ਆਇਆ ਸੀ, ਪਤਾ ਨਹੀਂ ਕਿਹੜੀ ਪਾਰਟੀ ਵਾਲਾ ਸੀ, ਮੁੜ ਕੇ ਐਂ ਵੀ ਨਹੀਂ ਪੁੱਛਿਆ ਵੀ ਕੁੜੀ ਕਿਵੇਂ ਆ ਹੁਣ
ਹਾਂ ਹਾਂ ਹਾਂ, ਉਹ ਇਹੋ ਜਿਹੀਆਂ ਗੱਲਾਂ ਨੂੰ ਵੀ ਲੈਣਾ ਪੈਂਦਾ ਨਾਲ।
ਹੈ। ਹਾਂ,
ਹਾਂ।
ਇਹ ਜਿਹੀਆਂ ਗੱਲਾਂ ਵੀ।
ਜਦੋਂ ਤਾਂ ਵੋਟਾਂ ਪਾਉਣੀ ਆਉਂਦੇ ਆ ਤਾਈ, ਉਦੋਂ ਤਾਂ ਭੱਜ ਕੇ ਆਉਂਦੇ ਆ, ਉਹ ਤਾਂ ਦੋ ਦੋ ਗੇੜੇ ਵੀ ਮਾਰ ਜਾਂਦੇ ਆ। ਜਦੋਂ ਵੋਟਾਂ ਪਵਾ ਲੈਂਦੇ ਆ, ਉਦੋਂ ਬਾਅਦ 'ਚ ਕੋਈ ਨਹੀਂ ਆ ਕੇ ਪੁੱਛਦਾ।
ਹਾਂ, ਕੋਈ ਨਹੀਂ ਆਉਂਦਾ।
ਹਾਂ,
ਹਾਂ
ਹਾਂ,
ਨਾਲੇ ਅਸੀਂ ਤਾਂ ਕਿਸੇ ਨੂੰ ਨਹੀਂ ਉਹ ਕਰਦੇ।
ਹੁਣ ਤੁਹਾਨੂੰ ਪੈਸੇ ਦੇ ਗਏ ਬਈ, ਵੋਟ ਦਾ ਕੋਈ ਮੁੱਲ ਹੀ ਨਹੀਂ ਆਪਣੀ ਦਾ।
ਨਹੀਂ ਅਕਸਰ ਤੂੰ ਇਹ ਸੋਚ ਵੀ ਤੇਰੇ ਕੋਲੇ ਨਾ ਪੈਸੇ ਨਹੀਂ ਸੀ, ਤੂੰ ਮੇਰੇ ਨਾਲ ਬਾਹਰ ਚੁਕਵਾ ਕੇ ਲਿਆਈ, ਫਿਰ ਤੂੰ ਡਾਕਟਰ ਨੂੰ ਫੋਨ ਕਰਾਇਆ, ਫਿਰ ਤੂੰ ਦੇਖੋ ਨਾ ਚਿਰ ਗਈ ਨਹੀਂ, ਨਾ ਹੀ ਤੇਰੇ ਕੋਲੇ ਬੇਸ਼ੱਕ ਸੁਧਾਰੇ ਫੜ ਕੇ ਲਿਆਉਂਦੀ ਕਿ ਸੁਧਾਰੇ ਫੜ ਕੇ ਲਿਆਉਂਦੀ, ਉਹ ਰੱਬ ਨੂੰ ਪਤਾ ਕਿ ਤੇਰੇ ਕੋਲੇ ਸੀਗੇ।
ਹਾਂ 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 ਹਾਂ
ਤੂੰ ਹਾਰਾ ਨਾਰਾ ਤਾਂ ਮਾਰਿਆ ਵੀ ਭਾਈ ਮੈਂ ਰੁਪਈਏ ਲਿਆਵਾਂ, ਜੇ ਹੈ ਨਹੀਂ ਤਾਂ ਵੀ ਬੰਦੇ ਹੈ ਨਹੀਂ ਘਰੇ ਹੈ।
ਹਾਂ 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 ਹਾਂ
ਨਾਲੇ ਉਹ ਵੀ ਤਾਈ ਕਿਹੜਾ ਭੱਜੀ ਆ, ਦੁੱਖ ਦੇ ਸੁੱਖ ਤੇ ਆਉਂਦੀ ਆ ਤਾਈ, ਕਿਤੇ
ਸਭ ਤੋਂ ਵੱਡੀ ਗੱਲ ਇਹੀ ਹੈ। ਹਾਂ,
ਹਾਂ
ਕੰਮ ਨੂੰ ਕਹਿ ਦਈਏ ਨਾਲ ਉਹਦੀ ਆ ਕੇ ਹੱਥ ਲਵਾਉਣੀ ਆ।
ਹਾਂ,
ਹੈਂ, ਹੁਣ ਅਸੀਂ ਨਹੀਂ ਤੁਹਾਡੇ ਬਾਰੇ ਖੜਾਂਗੇ ਤਾਂ ਹੋਰ ਕੌਣ ਖੜੂਗਾ?
ਠੀਕ।
ਤੇ ਬੇਫਿਕਰ ਹੋ ਜਾਓ।
ਨਾਲੇ ਕੋਈ ਨਾ, ਬੇਫਿਕਰ ਹੋ ਜਾ।
ਤੇ ਹੋਰ ਦੱਸ, ਮੈਂ ਚਾਹ ਪਾਣੀ ਲਿਆਵਾਂ?
ਚੱਲ ਠੀਕ ਹੈ, ਚਾਹ ਬਸ।
ਹਾਂ, ਚਾਹ ਤਾਂ ਬਸ ਠੀਕ।
ਬਸ ਸਾਡੇ ਕੋਲ ਨੋ ਟੈਨਸ਼ਨ ਹੋ ਜਾਓ।
ਚੱਲ ਠੀਕ ਹੈ
ਮੈਂ ਠੀਕ।
ਹਾਂ, ਹੋਰ ਵੀ ਅਸੀਂ ਤਾਂ ਫੁੱਲ ਜ਼ੋਰ ਲਾ ਦਿਆਂਗੇ, ਹੋਰ ਵੀ ਪਵਾਵਾਂਗੇ।
ਬਸ। ਚਲੋ ਹੋਰ ਵੀ ਭੈਣ ਭਾਈਆਂ ਨੂੰ ਸਾਰਿਆਂ ਨੂੰ
ਹਾਂ, ਸਭ ਦੀਆਂ ਪਵਾਵਾਂਗੇ।
ਕੋਈ ਨਾ, ਕੋਈ ਨਾ ਤਾਈ,
ਹਾਂ ਕਹਿ ਕੇ ਵੋਟਾਂ ਮੰਗਾ ਲਿਓ।
ਹਾਂ, ਨਾ ਨਾ ਕੋਈ ਗੱਲ ਨਹੀਂ।
ਹਾਂ
ਹਾਂ, ਚਲੋ ਠੀਕ ਹੈ ਭਾਈ।
ਚੱਲ ਠੀਕ ਹੈ ਬਈ, ਚੰਗਾ,
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਚੰਗਾ ਬਾਈ।
ਚੰਗਾ, ਕੋਈ ਨਾ
ਧਿਆਨ ਰੱਖਿਓ ਪੂਰਾ।
ਨਾ ਨਾ ਕੋਈ ਨਹੀਂ, ਧਿਆਨ ਹੀ ਹੈ।
ਕੋਈ ਧਿਆਨ ਹੀ ਆ। ਲੈ ਕੁੜੇ, ਮੈਂ ਕਹਿੰਦੀ ਸੀ ਤੂੰ ਛੱਡ ਪਰੇ, ਕਿਹਨੂੰ ਕਹਿਣ ਜਾਏਂਗੀ ਬੁੜੀਆਂ ਬਾੜੀਆਂ ਨੂੰ, ਇੰਨਾ ਮੱਥਾ ਨਹੀਂ ਵੱਜਦਾ ਹੈਗਾ। ਨਾਲੇ ਤਾਂ ਕੱਲ ਨੂੰ ਵੋਟਾਂ ਨੇ, ਆਹ ਚੱਕ ਪੈਸੇ ਤੇ ਅੰਦਰ ਸਾਂਭ ਲਾ, ਕਹਿ ਦਾਂਗੇ ਵੱਢ ਤੇ।
ਮੈਨੂੰ ਤਾਂ ਐ ਲੱਗਦਾ ਵੀਰਪਾਲ, ਤੈਨੂੰ ਉਹਨਾਂ ਦਵਾਈ ਨੇ ਕੰਮ ਨਹੀਂ ਕਰਿਆ, ਜਿੰਨਾ ਪੈਸਿਆਂ ਨੇ। ਮੈਨੂੰ ਐਂ ਲੱਗਦਾ ਦਸ ਮਿੰਟ ਹੋਇਆ ਤੇਰੀ ਬੁੱਕਲ 'ਚ ਰੱਖਿਆ ਨੂੰ, ਤੈਨੂੰ ਪੈਸਿਆਂ ਨੇ ਠੀਕ ਕਰਤਾ ਹੈ।
ਉਹ ਪੈਸਿਆਂ ਨੇ ਕਿਹੜੇ ਠੀਕ ਕਰ ਨਹੀਂ, ਹੌਸਲਾ ਤਾਂ ਕਾਹਦਾ, ਮੈਂ ਤਾਂ ਐ ਕਹਿੰਦੀ ਆ ਵੀ ਐਵੇਂ ਕਿਵੇਂ ਮਗਜ ਭਕਾਈ ਮਾਰਾਂਗੇ ਇਹਨਾਂ ਨਾਲ, ਹੈਂ?
ਆ ਹੁੰਦਾ ਪੈਸੇ ਦਾ ਹੌਸਲਾ। ਹਾਂ,
ਇਹ ਤਾਂ ਆਪਦੇ ਹੱਥ ਨੇ ਉਹ ਜਿਹਾ
ਜੇ ਆਪਾਂ ਨੂੰ ਆਏ ਗੱਲ ਤਾਂ ਐ ਵੀ ਆਪਾਂ ਰੱਖ ਤਾਂ ਲਵਾਂਗੇ, ਜੇ ਐ ਪੁੱਛਿਆ ਵੀ ਵੰਡੇ ਸੀ,
ਤੇ ਵੰਡ ਦੇ ਅਗਲੇ ਦੇ ਹੁਣ ਘਰ ਘਰ ਜਾ ਕੇ ਪੁੱਛਣਗੇ। ਇਹ ਇਹ ਤਾਂ ਆਪ ਓਲਾ ਹੀ ਰੱਖਦੇ ਹੁੰਦੇ ਆ, ਇਹ ਕਦੋਂ ਲੋਕਾਂ ਨੂੰ ਮੂਹਰੇ ਜਾ ਕੇ ਕੱਲ ਨੂੰ ਵੋਟਾਂ ਪੈ ਜਾਣਗੀਆਂ, ਕਿਹਨੇ ਪੁੱਛਣਾ ਤੂੰ ਛੱਡ ਰੱਖਿਆ ਹੋਇਆ ਅੰਦਰ।
ਕੱਲ ਨੂੰ ਪੈ ਜਾਣਗੀਆਂ ਵੋਟਾਂ ਹਨਾ। ਸਹੀ ਗੱਲ ਹੈ। ਇਹ ਤਾਂ ਮੈਂ ਰੱਖਿਆ ਮਾ ਆਪਾਂ ਤਾਂ ਦੇਖੀ ਤਾਂ ਸਹੀ, ਸਰਦੀ ਵਾਲੇ ਵੈਲ ਵੱਟ ਦੇ ਲਿਆ ਲਿਆ ਕੇ ਸੌਵਾਂਗੇ।
ਚੰਗਾ
ਹੈਂ? ਜਿੱਤ ਗਏ,
ਜਿੱਤ ਗਏ ਬਈ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ
ਜਿੱਤ ਗਏ, ਜਿੱਤ ਗਏ,
ਜਿੱਤ ਗਏ।
ਬਈ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ।
ਲਿਆ ਤਾਈ ਦਿਖਾ। ਨਾਨੀ, ਜਿੱਤ ਗਏ ਬਈ।
ਜਿੱਤ ਗਏ ਬਾਈ, ਜਿੱਤ ਗਏ।
ਬਹੁਤ ਬਹੁਤ ਧੰਨਵਾਦ ਪੁੱਤ ਤੁਹਾਡੇ ਜਿਹਨੇ ਸਾਨੂੰ ਜਿਤਾ ਤਾ।
ਲੈ ਤਾਈ, ਧੰਨਵਾਦ ਵਾਲੀ ਕਿਹੜੀ ਗੱਲ ਆ, ਜਦੋਂ ਤੂੰ ਔਖੇ ਟਾਈਮ ਤੇ ਸਾਡੇ ਨਾਲ ਖੜੀ ਆ, ਅੱਜ ਅਸੀਂ ਤੁਹਾਡੇ ਨਾਲ ਨਹੀਂ ਖੜਾਂਗੇ?
ਹੋਰ ਹਾਂ ਹਾਂ,
ਹਾਂ
ਹਾਂ,
ਚਲ ਵਧੀਆ ਵਧੀਆ, ਬਹੁਤ ਵਧੀਆ ਭਾਈ ਜਿਤਾ
ਹੈ, ਹੁਣ ਦੇਖ ਲਿਆ ਨਾ। ਹਾਂ, ਚਾਹ ਪਾਣੀ ਪੀਵਾਂਗੇ ਆਪਾਂ।
ਚਲੋ ਆ ਜਾਓ ਅੰਦਰ, ਚਾਹ ਪਾਣੀ ਬਿਨਾਂ ਨਹੀਂ ਜਾਣ ਦਿੰਦੇ। ਹਾਂ
ਹਾਂ,
ਆ ਜਾਓ ਹੁਣ।
ਚਲੋ ਅੱਜ ਦਾ।
ਲੈ ਤਾਈ, ਹੁਣ ਮੇਰੀ ਗੱਲ ਸੁਣ ਲੈ, ਹੁਣ ਆਪਣੇ ਪਿੰਡ ਦੇ ਸਾਰੇ ਕੰਮ ਕਰਾ ਦੀ, ਕਿਤੇ ਇਹ ਨਾ ਹੋਵੇ ਆਪਣੀ ਬੇਇੱਜ਼ਤੀ ਹੋ ਜੇ।
ਹਾਂ, ਮੈਂ ਕਿਹਾ ਨਾ ਨਾ, ਹੁਣ ਆਪਾਂ ਸਾਰੇ ਕੰਮ ਹਾਂ, ਜਿਹਨੇ
ਜਿਹਨੇ ਵੋਟਾਂ ਨਹੀਂ ਪਾਈਆਂ ਨਾ, ਉਹਨਾਂ ਦੇ ਵੀ ਕਰਾਈ।
ਹਾਂ,
ਹਾਂ,
ਵੋਟਾਂ ਪਾਈਆਂ ਉਹਨਾਂ ਦੇ ਵੀ ਕੰਮ ਕਰਾਵਾਂਗੇ, ਜਿਹਨੇ ਨਹੀਂ ਪਾਈਆਂ ਸਾਰਿਆਂ ਦੇ।
ਸਾਰਿਆਂ ਦੇ ਹੀ ਕਰਾਉਣੇ ਆ, ਬਸ ਗੱਲ
ਹਾਂ
ਚਲੋ ਜਿੱਤ ਗਈ, ਹੁਣ ਤਾਂ ਤੂੰ ਐ ਲਾ ਲੈ ਵੀ ਤੈਨੂੰ ਸਾਰਿਆਂ ਨੇ ਪਾਤੀਆਂ।
ਖਤਮ।
ਹਾਂ, ਹੁਣ ਤਾਂ
ਹਾਂ,
ਹਾਂ, ਹੁਣ ਸਭ ਦੇ ਕੰਮ
ਮੈਨੂੰ ਸਾਰਿਆਂ ਨੇ
ਬਾਕੀ ਲੋਕਾਂ
ਕਰਾ ਦੀ।
ਵੋਟ ਪਾਈ।
ਦਾ ਸਹਿਯੋਗ ਸੀ ਫੇਰ ਹੀ ਜਿੱਤਿਆ ਆਪਾਂ,
ਹਾਂ
ਹਾਂ ਹਾਂ ਹਾਂ ਹਾਂ,
ਜਿੱਤਿਆ ਹਨਾ ਫੇਰ ਹੀ ਹੁੰਦਾ।
ਹਾਂ।
ਚੱਲ ਕੋਈ ਨਾ, ਫਿਕਰ ਨਾ ਕਰ, ਆ ਜਾ ਤਾਈ, ਕਰਾਂ ਚਾਹ ਬਾਈ ਪਾਣੀ ਬਣਾਈਏ।
ਠੀਕ।